ਉਮਰ ਕੈਦ ਹੁੰਦੀ ਹੈ ਉਸ ਮੁੰਡੇ ਨੂੰ।
ਹਾਂਜੀ, ਦੋ ਲੱਖ ਰੁਪਏ ਜੁਰਮਾਨਾ ਵੀ ਹੁੰਦਾ ਹੈ। ਤੇ ਜੇ ਲੜਕੀ ਕਲੇਮ ਪਾਵੇ, ਜਦ ਤੱਕ ਲੜਕੀ ਜੀਂਦੀ ਰਹੇਗੀ ਉਹਦੀ ਸਾਰੀ ਜ਼ਿੰਦਗੀ ਦਾ ਰਹਿਣ ਖਾਣ ਪੀਣ ਦਾ ਖਰਚਾ ਇਸ ਟੱਬਰਾਂ ਨੂੰ ਸਹਿਣਾ ਪਏਗਾ।
ਹੂੰ
ਪਰ ਮੈਂ ਕਹਿੰਦਾ ਉਹ ਰਾਣੀ ਦੀ ਝਾਂਸੀ ਹੈ ਜਿੰਨੇ ਸ਼ਰੇਆਮ ਕਬੂਲ ਕੀਤਾ ਕਿ ਉਹ ਵੀਡੀਓ ਮੇਰੀ ਹੈ, ਉਹ ਫੋਟੋ ਮੇਰੀ ਹੈ, ਮੈਂ ਹੀ ਆ, ਉਹਦੇ 'ਚ ਕੋਈ ਐਡੀਟਿੰਗ ਨਹੀਂ ਹੈ।
ਹੂੰ
ਇਹੋ ਜਿਹੀਆਂ ਕੁੜੀਆਂ ਨੂੰ ਸਲੂਟ ਕਰਦਾ ਮੈਂ।
ਤੁਹਾਨੂੰ ਕੀ ਲੱਗ ਰਿਹਾ ਹੈ ਕਿ ਲੀਗਲੀ ਤੌਰ ਦੇ ਉੱਤੇ ਜਿਹੜਾ ਮੁੰਡੇ ਵਾਲੇ ਨੇ ਜਾਂ ਜਿਹੜਾ ਪਰਿਵਾਰ ਆ ਉਹ ਕਿੰਨਾ ਕੁ ਫਸ ਸਕਦਾ?
ਜਦੋਂ ਲੜਕੀ ਨੇ ਜੇ ਨਸ਼ੀਲਾ ਪਦਾਰਥ ਨਾ ਲਿਆ ਹੁੰਦਾ ਜਾਂ ਉਹਨੂੰ ਨਾ ਦਿੱਤਾ ਗਿਆ ਹੁੰਦਾ ਤਾਂ ਕੰਸੈਂਟਿੰਗ ਵੀ ਹੋ ਸਕਦਾ ਸੀ ਇਹ ਕੰਮ।
ਹਾਂ ਹੂੰ ਇਹ ਚੀਜ਼ ਤਾਂ ਨਹੀਂ ਲੱਗ ਰਹੀ ਮੱਲਣ ਸਾਹਿਬ ਕਿ ਕਿਤੇ ਉਸ ਪਰਿਵਾਰ ਨੂੰ ਕਿਸੇ ਤਰੀਕੇ ਦੇ ਨਾਲ ਜਿਹੜਾ ਉਹਨਾਂ ਦੀ ਜ਼ਮੀਨ ਜਾਇਦਾਦ ਆ ਉਹਦੇ ਕਰਕੇ ਜਾਂ ਉਹਨਾਂ ਦੇ ਪੈਸਾ ਦੇ ਲੈ ਕਰਕੇ ਇਹੋ ਜਿਹਾ ਕੁਝ ਸੀਨ ਤਾਂ ਨਹੀਂ ਲੱਗਦਾ ਵਿੱਚ?
ਮੈਂ ਹੁਣ ਕੈਨੇਡਾ ਹੋ ਕੇ ਆਇਆ, ਅਮਰੀਕਾ ਰਹਿ ਕੇ ਆਇਆ ਦੋ ਮਹੀਨੇ, ਉੱਥੇ ਐਸੀਆਂ ਐਪ ਚੱਲਦੀਆਂ ਨੇ, ਪੰਜਾਬੀ ਕੁੜੀਆਂ ਪੈਸਿਆਂ ਲਈ ਅਵੇਲੇਬਲ ਨੇ।
ਹੂੰ ਜਿਹੜਾ ਐਨ ਆਰ ਆਈ ਪਰਿਵਾਰ ਆ ਉਸ ਦਾ ਵੀ ਮੈਨੂੰ ਲੱਗਦਾ ਕਿ ਦੂਜਾ ਪੱਖ ਨੂੰ ਵੀ ਵਿਚਾਰਨ ਦੀ ਲੋੜ ਹੈਗੀ ਆ।
ਮੁੰਡੇ ਦੀ ਉਮਰ ਉਦੋਂ ਸੋਲਾਂ ਸਾਲ ਹੈ, ਕੁੜੀ ਦੀ ਉਮਰ ਉੱਨੀ ਸਾਲ ਹੈ, ਤਿੰਨ ਸਾਲ ਦਾ ਗੈਪ ਹੈ। ਜਦੋਂ ਇਹਨਾਂ ਦੀ ਆਪਸੀ ਮੀਡੀਆ ਦੇ ਥਰੂ, ਸੋਸ਼ਲ ਮੀਡੀਆ ਦੇ ਥਰੂ ਗੱਲਬਾਤ ਸ਼ੁਰੂ ਹੁੰਦੀ ਹੈ, ਜਾਂ ਇਹੋ ਜਿਹੇ ਕੇਸਾਂ 'ਚ ਮੈਂ ਜਨਰਲੀ ਵੇਖਿਆ ਜਦੋਂ ਕੁੜੀ ਵਾਲੇ ਰਾਜੀਨਾਮਾ ਕਰਦੇ ਆ ਵੀ ਵਿਆਹ ਕਰ ਲਓ, ਫਿਰ ਵਿਆਹ ਕਰਨ ਤੋਂ ਬਾਅਦ ਛੇ ਮਹੀਨੇ ਬਾਅਦ ਫਿਰ ਛੱਡ ਦੇਗਾ, ਫਿਰ ਕਰ ਲਓਗੇ।
ਗੱਲਬਾਤ ਹੁੰਦੀ ਹੈ। ਹੂੰ ਹੂੰ ਹੂੰ
ਤੇ ਜੇ ਵਿਆਹ ਕਰਾ ਹੀ ਲੈਂਦਾ, ਪਹਿਲਾ ਪਹਿਲਾ ਐਪੀਸੋਡ ਲਓ ਵੀ ਵਿਆਹ ਕਰਾਂਦਾ ਕਿਸ ਮੂੰਹ ਨਾਲ ਕਰਾਏਗਾ,
ਪਰ ਜਿਹੜਾ ਪਰਿਵਾਰ ਕਹਿ ਰਿਹਾ, ਮੁੰਡੇ ਦਾ ਪਿਓ ਲਗਾਤਾਰ ਮੀਡੀਆ ਦੇ ਵਿੱਚ ਆ ਕੇ ਕਹਿ ਰਿਹਾ ਹੈ ਕਿ ਇਹ ਮੁੰਡਾ ਸਾਡਾ ਨਹੀਂ, ਜਿਹੜੇ ਮੁੰਡੇ ਦੇ ਵਿੱਚ ਸਾਡੇ ਮੁੰਡੇ ਦੇ ਟੈਟੂ ਆ, ਉਹਦੇ ਟੈਟੂ ਨਹੀਂ ਗਾ, ਉਹ ਵੀ ਮੁੰਡਾ ਸਾਡਾ ਹੈ ਹੀ ਨਹੀਂ।
ਉਹ ਟੈਟੂ ਨਹੀਂ ਬਣੇ, ਇਹ ਨਹੀਂ ਬਣੇ।
ਉੱਥੇ ਸਾਫ਼ ਤੌਰ ਤੇ ਪੱਲਾ ਝਾੜਿਆ ਜਾ ਰਿਹਾ ਵੀ ਕੁੜੀ ਦੇ ਐਕਸਟਰਾ ਹੋਰ ਵੀ ਅਫੇਅਰਸ ਹੈਗੇ ਨੇ, ਉਹ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ।
ਪੁਲਿਸ ਨੇ, ਮੈਂ ਕਿਹਾ ਜੀ ਜਿਨ੍ਹਾਂ ਨਾਲ ਬਾਕੀ ਅਫੇਅਰ ਸੀ ਕੁੜੀ ਦੇ, ਉਹਨਾਂ ਨੇ ਵੀਡੀਓ ਤੇ ਨਹੀਂ ਨਾ ਵਾਇਰਲ ਕੀਤੀ।
ਪਰ ਜਿਹੜੀ ਉਹ ਵੀਡੀਓ ਸ਼ਾਇਦ ਇੱਕ ਨਹੀਂ ਗੀ, ਉਹ ਵੀਡੀਓ ਪਾਰਟ ਕਾਫੀ ਨੇ, ਉਹਦੇ 'ਚ ਕੁੜੀ ਦੀ ਇਕੱਲੀ ਦੀ ਵੀਡੀਓ ਵੀ ਹੈਗੀ ਆ, ਉਹਦੇ 'ਚ ਵੀ ਇਹ ਲੱਗਦਾ ਵੀ ਕੰਸੈਂਟ ਵੀ ਹੈ ਸ਼ਾਇਦ ਕੁੜੀ।
ਕਈ ਸਾਰੀਆਂ ਨੇ, ਕਾਫੀ। ਕੁੜੀ ਨੇ ਵੀ ਕੁੜੀ ਨੇ ਵੀ ਮੈਂ ਕਿਹਾ ਕੁੜੀ ਨੇ ਵੀ ਆਪ ਮੰਨਿਆ ਕਿ ਇਹ ਮੈਨੂੰ ਕਹਿੰਦਾ ਹੁੰਦਾ ਸੀ ਆਪਣੀ ਫੋਟੋ ਭੇਜ, ਤੇ ਮੈਂ ਭੇਜਦੀ ਰਹੀ ਹਾਂ।
ਹਾਂ,
ਇਹ ਤੇ
ਮਤਲਬ ਕੁੜੀ ਅਨਭੋਲਪਣੇ 'ਚ ਜਾਂ ਕਹਿ ਲਓ ਵੀ ਉਸ ਤਰ੍ਹਾਂ ਵਿਸ਼ਵਾਸ ਕਰ ਬੈਠੀ ਫੇਰ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਵਿਆਹ ਦਾ ਝਾਂਸਾ ਦੇ ਕੇ, ਇਹ ਉਸ ਤਰ੍ਹਾਂ ਦਾ ਮਸਲਾ।
ਫੇਥ ਵਿੱਚ ਉਹ ਉਸ ਤਰ੍ਹਾਂ ਦਾ ਮਸਲਾ ਹੈ।
ਹੂੰ
ਉਹਨਾਂ ਮੁੰਡੇ ਦੇ ਦਿਮਾਗ 'ਚ ਗੰਦਾਪਨ ਸੀ, ਉਹ ਇਹਨੂੰ ਬਲੈਕਮੇਲ ਕਰਦਾ ਸੀ।
ਹੂੰ
ਹੁਣ ਉਹਦਾ ਪਿਓ ਕਵੇ ਉਹ ਕੁੜੀ ਦੇ ਚਾਰ ਥਾਂ ਤੇ ਹੋਰ ਵੀ ਚੱਲਦੇ ਸੀ, ਜਦੋਂ ਪਤਾ ਲੱਗਾ ਸੀ ਛੱਡ ਦਿੰਦੇ।
ਹੂੰ The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਕੁਲਵਿੰਦਰ ਸਿੰਘ ਛਲੇੜੀ। ਪਿਛਲੇ ਦਿਨਾਂ ਦੇ ਵਿੱਚ ਉਪਲ ਫਾਰਮ ਵਾਲੀ ਕੁੜੀ ਦੀ ਲਗਾਤਾਰ ਜਿਹੜੀ ਹੈ ਉਹ ਮਸਲਾ ਭਖਿਆ ਹੋਇਆ ਪੰਜਾਬ ਦੇ ਵਿੱਚ, ਜਦੋਂ ਦੀ ਉਸਦੀ ਵੀਡੀਓ ਇੱਕ ਸੋਸ਼ਲ ਮੀਡੀਆ ਦੇ ਉੱਤੇ ਲੀਕ ਹੁੰਦੀ ਹੈ ਤਾਂ ਕੈਨੇਡੀਅਨ ਜੋ ਇੱਕ ਫਾਰਮ ਵਾਲੇ ਨੇ, ਖਾਸ ਕਰਕੇ ਉਹ ਐਨ ਆਰ ਆਈਜ਼ ਨੇ, ਤੇ ਉਹਨਾਂ ਦੇ ਪਰਿਵਾਰ ਦੇ ਇੱਕ ਲੜਕੇ ਦੇ ਨਾਲ ਉਸ ਦੀ ਜਿਹੜੀ ਆ ਮੰਗਣੀ ਹੋਈ ਸੀ ਤੇ ਕੁੜੀ ਦੇ ਵੱਲੋਂ ਕਥਿਤ ਤੌਰ ਦੇ ਉੱਤੇ ਦੋਸ਼ ਲਗਾਏ ਜਾ ਰਹੇ ਨੇ ਕਿ ਇਹ ਜਿਹੜੀ ਵੀਡੀਓ ਬਣਾਈ ਗਈ ਹੈ, ਜੋ ਨਿਊਡ ਵੀਡੀਓਜ਼ ਨੇ, ਉਹ ਉਸਦੇ ਮੰਗੇਤਰ ਦੇ ਵੱਲੋਂ ਜਿਹੜੀਆਂ ਬਣਾਈਆਂ ਗਈਆਂ ਨੇ, ਉਸ ਮੁੰਡੇ ਦੇ ਨਾਲ ਉਸਦਾ ਰਿਸ਼ਤਾ ਹੋਇਆ ਸੀ ਤੇ ਉਸਦੇ ਵੱਲੋਂ ਕੁਝ ਜਿਹੜਾ ਨਸ਼ੀਲਾ ਪਦਾਰਥ ਕਿਸੇ ਕੋਲਡ ਡਰਿੰਕ ਦੇ ਵਿੱਚ ਪਾ ਕੇ ਉਸ ਨੂੰ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਨਾਲ ਸਾਰਾ ਕੁਝ ਕੀਤਾ ਗਿਆ ਤੇ ਹੋਰ ਵੀ ਬਹੁਤ ਸਾਰੀਆਂ ਅਲੱਗ-ਅਲੱਗ ਵੀਡੀਓਜ਼ ਉਸ ਦੇ ਵਿੱਚ ਹੈਗੀਆਂ ਨੇ। ਤਾਂ ਇਸ ਦੇ ਉੱਤੇ ਗੱਲਬਾਤ ਕਰਾਂਗੇ, ਆਖਰਕਾਰ ਇਸ ਨੂੰ ਲੀਗਲੀ ਤੌਰ ਦੇ ਉੱਤੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਐਡਵੋਕੇਟ ਸੁਨੀਲ ਮੱਲਣ ਜੀ ਜਿਹੜੇ ਇਸ ਸਮੇਂ ਮੌਜੂਦ ਨੇ। ਮੱਲਣ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ, ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ।
ਮੱਲਣ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਮਸਲਾ ਹੈ, ਇਸ ਨੂੰ ਜੇ ਆਪਾਂ ਲੀਗਲ ਐਂਗਲ ਤੋਂ ਵੇਖਣਾ ਹੋਵੇ, ਜਿਸ ਤਰ੍ਹਾਂ ਕੁੜੀ ਦੋਸ਼ ਲਗਾ ਰਹੀ ਹੈ ਕਿ ਉਸ ਨੂੰ ਇੱਕ ਜੇ ਕਿਸੇ ਕੋਲਡ ਡਰਿੰਕ ਦੇ ਵਿੱਚ, ਜਿਹੜਾ ਪੀਣ ਵਾਲੀ ਵਸਤੂ ਦੇ ਵਿੱਚ ਕੋਈ ਜਿਹੜੇ ਨਸ਼ੀਲਾ ਪਦਾਰਥ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ, ਕੀ ਲੱਗਦਾ ਇਹ ਸਾਰੇ ਕੁਝ ਮਸਲੇ ਦੇ ਵਿੱਚ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਲੀਗਲੀ ਤੌਰ ਦੇ ਉੱਤੇ ਜਿਹੜਾ ਮੁੰਡੇ ਵਾਲੇ ਨੇ ਜਾਂ ਜਿਹੜਾ ਪਰਿਵਾਰ ਹੈ ਉਹ ਕਿੰਨਾ ਕੁ ਫਸ ਸਕਦਾ?
ਦੇਖੋ, ਇਹਦੇ ਵਿੱਚ ਨਾ ਮੈਂ ਟੈਕਨੀਕਲ ਜਵਾਬ ਦਿੰਦਾ ਤੁਹਾਨੂੰ, ਵਕੀਲ ਵਾਲਾ ਜਵਾਬ।
ਹੂੰ
ਜਦੋਂ ਲੜਕੀ ਨੇ ਜੇ ਨਸ਼ੀਲਾ ਪਦਾਰਥ ਨਾ ਲਿਆ ਹੁੰਦਾ ਜਾਂ ਉਹਨੂੰ ਨਾ ਦਿੱਤਾ ਗਿਆ ਹੁੰਦਾ, ਤਾਂ ਕੰਸੈਂਟਿੰਗ ਵੀ ਹੋ ਸਕਦਾ ਸੀ ਇਹ ਕੰਮ, ਕਿ ਲੜਕੀ ਦੀ ਕੰਸੈਂਟ ਸੀ ਤੇ ਦੋਨਾਂ ਨੇ ਰਲ ਕੇ ਕਰ ਲਿਆ।
ਹਾਂ ਹੂੰ ਹਾਂ ਜੀ।
ਠੀਕ। ਜਦੋਂ ਨਸ਼ੀਲਾ ਪਦਾਰਥ ਵਿੱਚ ਆ ਗਿਆ ਤੇ ਜਬਰ ਜਨਾਹ ਆ ਗਈ,
ਹਾਂ ਹੂੰ
ਫਿਰ ਜਬਰ ਜਨਾਹ ਆ ਗਈ ਤੇ ਫਿਰ ਇਹ ਰੇਪ ਬਣ ਗਿਆ। ਵੀਹ ਸਾਲ ਘੱਟੋ ਘੱਟ,
ਹੂੰ ਇਹ ਇਹ ਗੈਂਗ ਇਹਨੂੰ ਮਤਲਬ ਕਿਸ ਤਰ੍ਹਾਂ ਮੰਨਿਆ ਜਾਵੇ ਵੀ ਜਿਹੜੀ ਉਹ ਵੀਡੀਓਜ਼ ਨੇ ਵੀ ਉਹਦੇ ਵਿੱਚ ਕੋਈ ਹੋਰ ਵਿਅਕਤੀ ਬਣਾ ਰਿਹਾ, ਮਤਲਬ ਕੋਈ ਤੀਜਾ ਬੰਦਾ ਵੀ ਉੱਥੇ ਸ਼ਾਮਲ ਲੱਗਦਾ?
ਵੀਹ ਸਾਲ। ਮੈਂ ਦੱਸ ਹਾਂਜੀ ਹਾਂਜੀ ਵੀਡੀਓ ਤੀਸਰਾ ਬੰਦਾ ਬਣਾ ਰਿਹਾ। ਜਦੋਂ ਤੀਸਰਾ ਬੰਦਾ ਵੀਡੀਓ ਬਣਾਏਗਾ ਤੇ ਚਾਹੇ ਉਹ ਸਟੁੱਡ ਗਾਰਡ ਹੋਵੇ।
ਹਾਂ
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਲੀਗਲ ਚੱਲਦੇ ਹਾਂ ਆਪਾਂ।
ਹੂੰ
ਤੁਸੀਂ ਘਰੇ ਬੈਠੇ ਹੋ, ਮੇਰੇ ਦੋਸਤੋ, ਮੈਂ ਕੰਜਰਖਾਨਾ ਕਰਨ ਚੱਲਿਆ, ਮੈਂ ਤੁਹਾਨੂੰ ਫੋਨ ਕੀਤਾ, ਯਾਰ ਪਿੱਛੇ ਤਿਆਰ ਰਹੀਂ, ਮੈਂ ਚੱਲੇ ਅੱਜ ਕਾਂਡ ਕਰਨ, ਗੇਮ ਪਾਉਣ, ਜੋ ਵੀ ਗੰਦੇ ਸ਼ਬਦ ਹੁੰਦੇ ਨੇ ਬੋਲੇ, ਹੈ ਨਾ?
ਹੂੰ ਬਿਲਕੁਲ, ਹਾਂ ਹੂੰ ਹਾਂ ਹਾਂ
ਤੇ ਤੁਸੀਂ ਮੇਰਾ ਫੋਨ ਸੁਣਿਆ, ਤੇ ਜੇ ਉਹ ਰਿਕਾਰਡਿੰਗ ਮੰਨ ਲਓ ਮੇਰੇ ਫੋਨ 'ਚ ਹੋਈ ਹੈ, ਤੁਹਾਡੇ ਫੋਨ 'ਚ ਹੋਈ, ਤੇ ਪਤਾ ਲੱਗ ਗਿਆ ਕਿ ਇਸ ਬੰਦੇ ਨੂੰ ਮੈਂ ਅਲਰਟ ਕਰਕੇ ਘਰੋਂ ਨਿਕਲਿਆ ਸੀ ਤੇ ਮੈਂ ਇਕੱਲਾ ਕੁੜੀ ਨਾਲ ਆ, ਤਾਂ ਰੇਪ ਹੈ।
ਹੂੰ ਹਾਂ ਤਾਂ ਉਹ ਬੰਦਾ ਵੀ ਕਸੂਰਵਾਰ ਆ ਘਰੇ ਬੈਠਾ।
ਘਰੇ ਬੈਠਾ। ਯੈਸ, ਲਾਅ ਦੀ ਬਰੀਕੀ ਸਮਝਾ ਰਿਹਾ।
ਹੂੰ
ਤੇ ਜਿਹੜਾ ਬੰਦਾ ਵੀਡੀਓ ਹੀ ਬਣਾ ਰਿਹਾ, it means ਉਹ ਘਰੋਂ ਤਿਆਰ ਹੋ ਗਿਆ ਹੈ ਨਾ ਕਿ ਅੱਜ ਆਪਾਂ ਇਹ ਗੇਮ ਪਾਉਣ ਚੱਲੇ ਆ, ਲੜਕੀ ਨੂੰ ਬੇਹੋਸ਼ ਕਰਾਂਗੇ, ਮੁੜ ਕੇ ਉਹਦੇ ਕੱਪੜੇ ਲਾਹਵਾਂਗੇ ਜਾਂ ਲੁਹਾਵਾਂਗੇ ਤੇ ਫਿਰ ਉਹਦੀ ਵੀਡੀਓ ਬਣਾਵਾਂਗੇ ਤੇ ਉਹਨੂੰ ਵਾਇਰਲ ਕਰਾਂਗੇ।
ਹਾਂ ਹਾਂ ਹੂੰ ਭਾਵੇਂ ਉਹਨੇ ਤੀਜੇ ਦੂਜੇ ਜਾਂ ਤੀਜੇ ਬੰਦੇ ਨੇ ਕਿਸੇ ਨੇ ਉਸ ਲੜਕੀ ਨਾਲ ਕੁਝ ਕੀਤਾ ਨਹੀਂ ਕੀਤਾ, ਤਾਂ ਉਹ ਵੀ ਕਸੂਰਵਾਰ।
ਕੀਤਾ। ਮੈਂ ਕਹਿੰਦਾ ਤੁਸੀਂ ਘਰ ਬੈਠੇ ਸੀ, ਪਹਿਲੀ ਪ੍ਰੋਬ ਮੇਰੀ ਧਿਆਨ ਨਾਲ ਸੁਣੋ, ਤੁਸੀਂ ਘਰੇ ਬੈਠੇ ਹੋ, ਇੱਕ ਇੰਗਲੈਂਡ ਬੈਠੇ ਨਾਲ ਜਿਹਦੇ ਨਾਲ ਫੋਨ ਤੇ ਚੈਟਿੰਗ ਹੋਈ, ਉਹ ਉਹ ਵੀ ਵਿੱਚ ਪਾਰਟੀ ਹੈ।
ਹੂੰ ਹਾਂ, ਉਹਦੇ ਤੁਸੀਂ ਦੱਸ ਰਹੇ ਹੋ ਵੀ ਘਰੇ ਬੈਠੇ ਦੱਸਿਆ। ਹੂੰ ਹਾਂ, ਇਹ ਵੀ ਮੈਂ ਸਮਝਣਾ ਚਾਹੂੰਗਾ ਕਿ ਕਿਉਂਕਿ ਜਿਹੜੀ ਵੀਡੀਓ ਦੱਸਿਆ ਜਾ ਰਿਹਾ ਕਿ ਉਹ ਇੰਗਲੈਂਡ ਤੋਂ ਵਾਇਰਲ ਕੀਤੀ ਗਈ, ਤੇ ਉਹ ਸਾਰੀ ਚੀਜ਼ਾਂ ਨੂੰ ਕਿਵੇਂ ਦੇਖਿਆ?
ਹੂੰ ਹੂੰ
ਕਿਤੇ ਇਸ ਦੇ ਵਿੱਚ ਜਿਹੜਾ ਐਨ ਆਰ ਆਈ ਪਰਿਵਾਰ ਆ, ਉਸ ਦਾ ਵੀ ਮੈਨੂੰ ਲੱਗਦਾ ਕਿ ਦੂਜਾ ਪੱਖ ਨੂੰ ਵੀ ਵਿਚਾਰਨ ਦੀ ਲੋੜ ਹੈਗੀ ਆ। ਉਹ ਉਹਨਾਂ ਦਾ ਉਹਨਾਂ ਦਾ ਰਿਸ਼ਤਾ ਹੋਇਆ ਸੀ ਤੇ ਉਹ ਲੜਕੀ ਮੰਨ ਰਹੀ ਹੈ ਕਿ ਵੀ ਹਾਂ ਮੈਂ ਅਸੀਂ ਵੀ ਇਹ ਸਾਡਾ ਆਪਸੀ ਸਹਿਮਤੀ ਜ਼ਰੂਰ ਬਣੀ ਕਿਸੇ ਨਾ ਕਿਸੇ, ਚਾਹੇ ਉਹ ਕਿਸੇ ਮਜਬੂਰੀ ਤਹਿਤ ਬਣੀ, ਚਾਹੇ ਉਹਨਾਂ ਨੂੰ ਉਹਨੂੰ ਮਨਾਇਆ ਗਿਆ ਜਾਂ ਨਸ਼ੀਲਾ ਪਦਾਰਥ, ਸਾਰੀਆਂ ਚੀਜ਼ਾਂ।
ਨਹੀਂ ਨਹੀਂ ਆਪਾਂ ਹੂੰ
ਪਰ ਸਮਾਜਿਕ ਤੌਰ ਤੇ ਤਾਂ ਉਹ ਵੀ ਚੀਜ਼ਾਂ ਗਲਤ ਨੇ, ਉਹ ਚੀਜ਼ਾਂ ਵਿਚਾਰੀਆਂ ਜਾਣਗੀਆਂ।
ਦੇਖੋ, ਮੈਂ ਮੈਂ ਤੁਹਾਨੂੰ ਥੋੜ੍ਹੀ ਜਿਹੀ ਬੈਕਗ੍ਰਾਉਂਡ ਹੀ ਸੁਣਾ ਦਿੰਦਾ ਜੋ ਮੈਨੂੰ ਮੀਡੀਆ 'ਚੋਂ ਪਤਾ ਲੱਗੀ ਹੈ। ਮੇਰੇ ਕੋਲ ਆਉਣ ਵਾਲਾ ਲੜਕੀ ਦਾ ਨੰਬਰ ਵੀ ਆਉਣ ਵਾਲਾ, ਮੈਂ ਗੱਲ ਵੀ ਕਰਾਂਗਾ ਉਹਨਾਂ ਨਾਲ।
ਹਾਂ। ਹੂੰ
ਇਸ ਤਰ੍ਹਾਂ ਹੈ ਕਿ ਮੁੰਡੇ ਦੀ ਉਮਰ ਉਦੋਂ ਸੋਲਾਂ ਸਾਲ ਹੈ, ਕੁੜੀ ਦੀ ਉਮਰ ਉੱਨੀ ਸਾਲ ਹੈ, ਤਿੰਨ ਸਾਲ ਦਾ ਗੈਪ ਹੈ। ਜਦੋਂ ਇਹਨਾਂ ਦੀ ਆਪਸੀ ਮੀਡੀਆ ਦੇ ਥਰੂ, ਸੋਸ਼ਲ ਮੀਡੀਆ ਦੇ ਥਰੂ ਗੱਲਬਾਤ ਸ਼ੁਰੂ ਹੁੰਦੀ ਹੈ, ਉਸ ਤੋਂ ਬਾਅਦ ਧੀਰੇ ਧੀਰੇ ਇਹ ਗੱਲਾਂ ਜਿਹੜੀਆਂ ਪਿਆਰ 'ਚ ਤੇ ਰਿਸ਼ਤੇ 'ਚ ਪਿਆਰ 'ਚ ਬਦਲਦੀਆਂ।
ਗੱਲਬਾਤ ਹੁੰਦੀ ਹੈ। ਹੂੰ ਹਾਂ।
ਪਿਆਰ ਤੋਂ ਬਾਅਦ ਇਹ ਲੋਕ ਡਿਕਲੇਅਰ ਕਰਦੇ ਨੇ ਕਿ ਅਸੀਂ ਇੱਕ ਦੂਜੇ ਨਾਲ ਵਿਆਹ ਕਰਾਉਣਾ, ਜਾਂ ਪਰਿਵਾਰ ਵੀ ਸਹਿਮਤ ਹੋ ਜਾਂਦੇ ਨੇ ਤੇ ਪਰਿਵਾਰ ਸਹਿਮਤ ਹੋ ਕੇ ਰਿਸ਼ਤਾ ਹੋ ਜਾਂਦਾ।
ਹੂੰ ਹਾਂ, ਰਿਸ਼ਤਾ ਹੋ ਜਾਂਦਾ।
ਕੁੜੀ ਮੁੰਡੇ ਵਾਲਿਆਂ ਘਰ, ਮੁੰਡਾ ਕੁੜੀ ਵਾਲਿਆਂ ਦੇ ਘਰ, ਹਰ ਫੰਕਸ਼ਨ ਤੇ, ਹਰ ਚੀਜ਼ ਤੇ ਇਹ ਲੋਕ ਆਉਂਦੇ ਜਾਂਦੇ ਨੇ।
ਠੀਕ ਹੈ।
ਕੁੜੀ ਮੁੰਡੇ ਆਪਸ 'ਚ ਇੰਟੀਮੇਸੀ ਵੀ ਰੱਖਦੇ ਨੇ।
ਹੂੰ
ਤੇ ਜਿੱਦਣ ਚੌਵੀ 'ਚ ਅਗਸਤ ਸਤੰਬਰ ਦੇ ਆਸ-ਪਾਸ ਦੀ ਜੋ ਵੀਡੀਓ 'ਚ ਗੱਲਾਂ ਸੁਣੀਆਂ, ਅਗਸਤ ਸਤੰਬਰ ਦੋ ਹਜ਼ਾਰ ਚੌਵੀ 'ਚ ਇਹ ਵਾਲਾ ਐਪੀਸੋਡ ਭਾਣਾ ਵਰਤਦਾ ਵੀਡੀਓ ਬਣਾਉਣ ਵਾਲਾ, ਕਿਉਂਕਿ ਵੇਖੋ ਜੀ, ਦੋ ਢਾਈ ਸਾਲ ਦੇ ਰਿਸ਼ਤੇ 'ਚ ਬਹੁਤ ਵਿਸ਼ਵਾਸ ਬਣ ਜਾਂਦੇ ਨੇ, ਔਰ ਜਦੋਂ ਮੈਂਟਲੀ ਐਕਸੈਪਟ ਕਰ ਲਿਆ ਕਿ ਇਹ ਮੇਰਾ ਘਰ ਵਾਲਾ ਹੈ,
ਹੂੰ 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 ਹਾਂ,
ਸਮਾਜਿਕ ਤੌਰ ਤੇ ਅਸੀਂ ਲਾਵਾਂ ਹੀ ਨਹੀਂ ਲਈਆਂ, ਪਰ ਅਸੀਂ ਘਰ ਵਾਲਾ ਮੰਨ ਕੇ ਘਰ ਵਾਲੇ ਵਾਲੇ ਸਾਰੇ ਕੰਮ ਸ਼ੁਰੂ ਕਰਤੇ, ਰਿਸ਼ਤਾ ਚਾਹੇ ਉਹ ਕੱਚਾ ਸੀ।
ਹੂੰ
ਇਹਦੇ ਵਿੱਚ ਕੁੜੀ ਨੂੰ ਵੀ ਸਿਆਣਪ ਚਾਹੀਦੀ ਸੀ ਤੇ ਮੁੰਡੇ ਨੂੰ ਵੀ ਚਾਹੀਦੀ ਸੀ ਕਿ ਆਖਰ ਵਿਆਹ ਤੋਂ ਬਾਅਦ ਵੀ ਅਸੀਂ ਕਰਨਾ, ਕੰਮ ਵੀ ਕਰਨੇ ਤੇ ਬੱਚੇ ਵੀ ਪਾਲਣੇ ਆ, ਤੇ ਆਪਾਂ ਸਬਰ ਕਰ ਲਈਏ।
ਹੂੰ ਹੂੰ ਹੂੰ
ਐਡਾ ਕਿੱਥੇ ਭੱਜਿਆ ਚੱਲਿਆ ਕੋਈ ਪਾਰਟਨਰ ਇੱਕ ਦੂਜੇ ਨਾਲੋਂ।
ਹੂੰ
ਸੋ ਇਹ ਗਲਤੀ ਕੁੜੀ ਦੀ ਵੀ ਹੈ ਤੇ ਮੁੰਡੇ ਦੀ ਵੀ ਹੈ, ਸ਼ਰੇਆਮ ਕਹਿੰਦਾ, ਪਬਲਿਕਲੀ ਕਹਿੰਦਾ। ਔਰ ਹਰ ਕੁੜੀ ਨੂੰ, ਹਰ ਮੁੰਡੇ ਨੂੰ ਮੈਂ ਹਦਾਇਤ ਦਿੰਦਾ ਕਿ ਜਦੋਂ ਵੀ ਤੁਹਾਡਾ ਵਿਆਹ ਹੋਣਾ, ਹੋ ਹੀ ਜਾਣਾ, ਤੇ ਵੈਸੇ ਮਿਲ ਗਿਲ ਲਓ, ਪਬਲਿਕ ਪਲੇਸ ਤੇ ਜਾਓ, ਪੇਰੈਂਟਸ ਨਾਲ ਮਿਲੋ, ਇੱਕ ਦੂਜੇ ਦੀ ਪ੍ਰੈਜ਼ੈਂਸ ਨੂੰ ਇੰਜੋਏ ਕਰੋ, ਬਟ ਕਿਸੇ ਸੀਮਾ ਤੋਂ ਅੱਗੇ ਨਾ ਲੰਘੋ, ਕਿਉਂਕਿ ਜਦੋਂ ਸੀਮਾ ਤੋਂ ਅੱਗੇ ਲੰਘੋਗੇ ਤੇ ਫਿਰ ਬਲੈਕ ਲਿਸਟ ਤੇ ਹੋਵੋਗੇ ਹੀ ਨਾ।
ਹਾਂ। ਹੂੰ ਹੂੰ ਹੂੰ
ਔਰ ਮੁੰਡੇ ਦੀ ਮਤਲਬ ਘਟੀਆ ਹਰਕਤ, ਆਫਟਰ ਆਲ ਤੇਰੀ ਉਹ ਘਰ ਦਾ ਜੀ ਬਣਨ ਵਾਲਾ ਹੈ।
ਹੂੰ
ਅੱਜ ਉਹ ਲੜਕੀ ਅੜ ਜੇ ਕਿ ਤੈਨੂੰ ਮੇਰੇ ਨਾਲ ਵਿਆਹ ਕਰਾਉਣਾ ਪੈਣਾ, ਕੀ ਮੂੰਹ ਲੈ ਕੇ, ਕੀ ਮੂੰਹ ਵਿਖਾ ਕੇ? ਕਿਉਂਕਿ ਇਹੋ ਜਿਹੇ ਕੰਮਾਂ 'ਚ, ਇਹੋ ਜਿਹੇ ਕੇਸਾਂ 'ਚ ਜਨਰਲੀ ਮੁੜ ਕੇ ਮੁੰਡੇ ਵਾਲੇ ਕਹਿੰਦੇ ਅਸੀਂ ਤੇ ਵਿਆਹ ਨੂੰ ਤਿਆਰ ਹਾਂ ਜੀ, ਤਾਂ ਕਿ ਕੇਸ 'ਚੋਂ ਬਚ ਜਾਈਏ, ਉਮਰ ਕੈਦ ਹੋਣੀ ਹੈ।
ਹਾਂ। ਕੀ ਲੱਗਦਾ ਇਹਦੇ ਵਿੱਚ ਪਰਿਵਾਰ ਨੂੰ ਵਿਆਹ ਕਰਾਉਣਾ ਪਊ ਉਸ ਕੁੜੀ ਨਾਲ, ਉਸ ਮੁੰਡੇ ਨੂੰ?
ਭਾਜੀ
ਇਹ ਇਹ ਐਵੇਂ ਮੰਨਿਆ ਜਾ ਰਿਹਾ ਜਿਵੇਂ ਤੂੰ ਤੁਹਾਡੀ ਮਤਲਬ।
ਨਹੀਂ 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 ਮੈਂ ਮੈਂ ਉਹ ਦੱਸਣ ਲੱਗਾ ਵੀ ਮੰਨ ਲਓ ਲੜਕੀ ਫਿਸਲਦੀ ਹੈ ਕਿਤੇ,
ਹਾਂ।
ਜਾਂ ਇਹੋ ਜਿਹੇ ਕੇਸਾਂ 'ਚ ਮੈਂ ਜਨਰਲੀ ਵੇਖਿਆ ਜਦੋਂ ਕੁੜੀ ਵਾਲੇ ਰਾਜੀਨਾਮਾ ਕਰਦੇ ਆ ਜੀ ਵਿਆਹ ਕਰ ਲਓ, ਵਿਆਹ ਕਰਨ ਤੋਂ ਬਾਅਦ ਛੇ ਮਹੀਨੇ ਬਾਅਦ ਫਿਰ ਛੱਡ ਦੇਗਾ, ਫਿਰ ਕਰ ਲਓਗੇ।
ਹੂੰ ਹੂੰ ਹੂੰ।
ਤੇ ਜੇ ਵਿਆਹ ਕਰਾ ਹੀ ਲੈਂਦਾ, ਪਹਿਲਾ ਪਹਿਲਾ ਐਪੀਸੋਡ ਲਓ ਵੀ ਵਿਆਹ ਕਰਾਂਦਾ ਕਿਸ ਮੂੰਹ ਨਾਲ ਕਰਾਏਗਾ? ਜਿਹਨੂੰ ਜਿਹਨੂੰ ਉਹਨੇ ਜਿਹਨੂੰ ਉਹਨੇ ਸ਼ਰੇਆਮ ਸਾਰੀ ਦੁਨੀਆ 'ਚ ਨੰਗਾ ਕੀਤਾ, ਉਹਨੂੰ ਲੈ ਕੇ।
ਜਦੋਂ ਮਸਲਾ ਇੰਨਾ ਉਹ ਪੂਰਾ ਸਾਰਾ। ਹੂੰ।
ਅਸੀਂ ਘਰ ਦੀ ਬੇਟੀ ਹੋਵੇ, ਬੇਟਾ ਹੋਵੇ, ਵਾਈਫ ਹੋਵੇ, ਭੈਣ ਹੋਵੇ, ਮਾਂ ਹੋਵੇ, ਅਸੀਂ ਕੋਈ ਸੂਟ ਵੀ ਪਾਇਆ ਹੋਵੇ ਨਾ ਜਿਹੜਾ ਕੋਈ ਡੀਪ ਗਲੇ ਵਾਲਾ ਹੋਵੇ, ਤੇ ਅੱਖ ਨਾਲ ਘੂਰੀਦਾ ਕਿ ਇਹ ਕੀ ਪਾ ਕੇ ਚੱਲੀ ਹੈ,
ਹੂੰ। ਹਾਂ। ਹੂੰ।
ਉੱਤੇ ਕੱਜ ਲੈ ਆਪਣੇ ਆਪ ਨੂੰ। ਜੇ ਦੁਨੀਆ ਨੂੰ ਵਿਖਾਣੇ ਤੇ ਫਿਰ ਕੱਪੜੇ ਲਾਹ ਕੇ ਜਾ, ਮੈਨੂੰ ਵਿਖਾਉਣੇ ਤੇ ਮੈਂ ਤਾਂ ਰਾਤ ਖੋਲ੍ਹ ਹੀ ਲੈਣੇ ਫਿਰ।
ਹੂੰ।
ਪ੍ਰਾਈਵੇਸੀ ਹਸਬੈਂਡ ਵਾਈਫ 'ਚ ਕਾਹਦੀ ਪ੍ਰਾਈਵੇਸੀ ਹੈ? ਪਰ ਉਹੀ ਜੇ ਕੱਪੜੇ ਆਪਾਂ ਉਸ ਲੈਵਲ ਦੇ ਪਾਉਂਦੇ ਆ ਤੇ ਡੈਫੀਨੇਟਲੀ ਚੰਗੇ ਪਰਿਵਾਰ ਟੋਕਦੇ ਆ।
ਹੂੰ। ਬਿਲਕੁਲ ਠੀਕ ਹੈ, ਕਿਉਂਕਿ ਸਮਾਜ ਸਮਾਜ ਦਾ ਵੀ ਇੱਕ, ਸਮਾਜ ਦੇ ਵਿੱਚ ਜਦੋਂ ਅਸੀਂ ਰਹਿ ਰਹੇ ਹਾਂ, ਸਮਾਜ ਦੇ ਵਿੱਚ ਜਿੱਥੇ ਸਾਨੂੰ ਆਜ਼ਾਦੀ ਹੈ, ਨਾਲ ਨਾਲ ਸਾਡੇ ਫਰਜ਼ ਵੀ ਹੁੰਦੇ ਨੇ।
ਤੁਸੀਂ ਧਿਆਨ ਨਹੀਂ, ਆਜ਼ਾਦੀ ਹੈ ਤੇ ਕੱਪੜੇ ਲਾਹ ਕੇ ਘੁੰਮੋ ਫਿਰ।
ਉਹੀ ਗੱਲ ਹੈ ਨਾ ਵੀ ਫਰਜ਼ ਵੀ ਨੇ ਸਾਡੇ ਵੀ, ਪਰ ਡਿਊਟੀਆਂ ਵੀ ਨੇ ਸਾਡੀਆਂ।
ਲਾ ਲਓ। ਹਾਂ, ਡਿਊਟੀਆਂ ਨੇ, ਇਹ ਕੁਝ ਛਲਾਰੂ ਜਿਹੜੇ ਬਹੁਤੇ ਹੀ ਅਕਲਮੰਦ ਬਣਦੇ ਆ।
ਹੂੰ।
ਜਿਹੜਾ ਹੁਣ ਮੁੰਡਾ ਸੋਲਾਂ ਸਾਲ 'ਚ ਪੜ੍ਹਾਈ ਦੀ ਉਮਰ 'ਚ ਇਸੇ ਕੰਮ 'ਚ ਪੈ ਗਿਆ, ਕਿੰਨਾ ਕੁ ਅਕਲਮੰਦ ਹੋਏਗਾ?
ਹਾਂ। ਹੂੰ।
ਕਿੰਨਾ ਕੁ ਅਕਲਮੰਦ ਹੋਏਗਾ, ਕਿੰਨਾ ਕੁ ਸਿੰਸੀਅਰ ਹੋਏਗਾ ਆਪਣੇ ਪ੍ਰਤੀ? ਜਿੰਨੀ ਮਰਜ਼ੀ ਖੇਤੀ ਹੋਵੇ, ਜਿਸ ਖੇਤੀਬਾੜੀ ਦੀ ਐਜੂਕੇਸ਼ਨ ਲੈ ਲੈਂਦਾ।
ਹਾਂ।
ਫੋਰਨ ਦੇ ਵਿੱਚ ਤੁਸੀਂ ਸਫਾਈ ਕਰਮਚਾਰੀ ਵੀ ਲੱਗਣਾ ਨਾ, ਤੇ ਤੁਹਾਨੂੰ ਉਹਦਾ ਛੇ ਮਹੀਨੇ ਦਾ ਕੋਰਸ ਕਰਨਾ ਪੈਂਦਾ।
ਹੂੰ।
ਤੁਸੀਂ ਪਲੰਬਰ ਦਾ ਕੰਮ ਕਰਨਾ, ਤੁਹਾਨੂੰ ਉੱਥੇ ਸਰਟੀਫਿਕੇਸ਼ਨ ਕਰਾਉਣੀ ਪੈਂਦੀ ਹੈ। ਤੁਸੀਂ ਆਪਣੇ ਘਰ 'ਚ ਜਿਹੜੀ ਕਿਚਨ ਗਾਰਡਨ ਬਣਾਈ ਹੈ, ਉਸ ਤੋਂ ਇਲਾਵਾ ਤੁਸੀਂ ਮੰਨ ਲਓ ਪੰਜ ਕਿੱਲੇ ਪੈਲੀ ਰੱਖੀ ਹੈ ਨਾ ਆਪਣੀ, ਤੇ ਤੁਸੀਂ ਉੱਥੇ ਕੋਈ ਫਸਲ ਲਾਉਣਾ ਚਾਹੁੰਦੇ ਹੋ, ਤੇ ਤੁਹਾਨੂੰ ਯੂਨੀਵਰਸਿਟੀ ਜਾ ਕੇ ਉਹਦਾ ਛੇ ਮਹੀਨੇ ਦਾ, ਦੋ ਮਹੀਨੇ ਦਾ, ਪੰਦਰਾਂ ਦਿਨ ਦਾ ਕੋਰਸ ਕਰਨਾ ਪੈਂਦਾ।
ਹੂੰ। ਕੋਰਸ ਹੁੰਦਾ। ਹੂੰ।
ਤੁਸੀਂ ਦਵਾਈ ਛਿੜਕਣੀ ਹੈ, ਦਵਾਈ ਦਾ ਤੁਹਾਨੂੰ ਕੋਰਸ ਕਰਨਾ ਪੈਣਾ, ਸਰਟੀਫਿਕੇਟ ਲੈਣਾ ਪੈਣਾ, ਉਹਦੇ ਲੌਗ ਸ਼ੀਟਾਂ ਬਣਨੀਆਂ।
ਹੂੰ। ਹੂੰ।
ਵੈਸੇ ਮਤਲਬ ਹਰ ਚੀਜ਼ ਦੀ ਸਰਟੀਫਿਕੇਸ਼ਨ ਹੈ। ਤੇ ਜੇ ਇਹ ਫੋਰਨ 'ਚ ਰਹਿੰਦਾ ਸੀ, ਇਹਨੂੰ ਤੇ ਹਰ ਚੀਜ਼ ਦੀ ਸਮਝ ਹੈ, ਫਿਰ ਪੜ੍ਹਾਈ ਕਿਉਂ ਨਹੀਂ ਕੀਤੀ ਇਹਨੇ? ਇਹਦਾ ਦਿਮਾਗ ਜੋ ਲੜਕੀ ਦੇ ਵਰਸ਼ਨ ਮੁਤਾਬਕ ਇਹਨਾਂ ਦਾ ਦਿਮਾਗ ਗੰਦਾ ਸੀ।
ਹੂੰ।
ਪਲੱਸ ਜਿਹੜੀ ਚੈਟ ਮੁੰਡਿਆਂ ਦੀ ਸਾਹਮਣੇ ਆਈ ਹੈ, ਚੈਟ ਵਿੱਚ ਉਹ ਕਹਿੰਦਾ ਵੀ ਅਸੀਂ ਅੱਜ ਉਹਨੂੰ ਨਸ਼ਾ ਦੇ ਦੇਣਾ ਤੇ ਉਹਦੀ ਵੀਡੀਓ ਬਣਾ ਲੈਣੀ ਹੈ ਤੇ ਅਸੀਂ ਅੱਜ ਗੇਮ ਪਾ ਦੇਣੀ ਹੈ।
ਹੂੰ। ਹੂੰ। ਹੂੰ।
It means ਕਿ ਕ੍ਰਿਮੀਨਲ ਕਨਸਪੀਰੇਸੀ ਤੇ ਪਹਿਲਾਂ ਹੀ ਤਿਆਰ ਹੋ ਗਈ। ਉਹਦੇ ਨਾਲ ਵੀ ਜਿਸ ਮੁੰਡੇ ਨਾਲ ਬਾਹਰ ਬੈਠੇ ਚੈਟ ਕੀਤੀ ਇਹਨਾਂ ਨੇ, ਆਉਣ ਤੋਂ ਬਾਅਦ ਵੀ ਕੀਤੀ।
ਹੂੰ।
ਤੇ ਕਿਤੇ ਨਾ ਕਿਤੇ ਇਹ ਗੱਲ ਤੇ ਸੱਚੀ ਹੈ ਨਾ ਕਿ ਜਿਹੜੀ ਵੀਡੀਓ ਹੈ ਉਹ ਇਹ ਵੀ ਹੋ ਸਕਦਾ ਸੀ ਕੁੜੀ ਨੂੰ ਨਸ਼ੇ 'ਚ ਕਰਕੇ ਕੁੜੀ ਦੇ ਫੋਨ ਤੋਂ ਵੀਡੀਓ ਬਣਾ ਦਿੰਦੇ।
ਹੂੰ। ਪਰ ਜਿਹੜੀ ਉਹ ਵੀਡੀਓ ਸ਼ਾਇਦ ਇੱਕ ਨਹੀਂ ਗੀ, ਉਹ ਵੀਡੀਓ ਪਾਰਟ ਕਾਫੀ ਨੇ ਉਹਦੇ 'ਚ, ਕੁੜੀ ਦੀ ਇਕੱਲੀ ਦੀ ਵੀਡੀਓ ਵੀ ਹੈਗੀ ਆ, ਉਹਦੇ 'ਚ ਵੀ ਇਹ ਲੱਗਦਾ ਵੀ ਕੰਸੈਂਟ ਵੀ ਹੈ ਸ਼ਾਇਦ ਕੁੜੀ ਦੀ।
ਕਈ ਸਾਰੀਆਂ ਨੇ, ਕਾਫੀ। ਕੁੜੀ ਨੇ ਵੀ ਕੁੜੀ ਨੇ ਵੀ ਮੈਂ ਕਿਹਾ ਕੁੜੀ ਨੇ ਵੀ ਆਪ ਮੰਨਿਆ ਕਿ ਇਹ ਮੈਨੂੰ ਕਹਿੰਦਾ ਹੁੰਦਾ ਸੀ ਆਪਣੀ ਫੋਟੋ ਭੇਜ, ਤੇ ਮੈਂ ਭੇਜਦੀ ਰਹੀ ਹਾਂ।
ਹਾਂ। ਹੂੰ।
ਯਾਰ ਮੈਂ ਆਪਣੀ ਵਾਈਫ ਨੂੰ ਹੁਣੇ ਕਹਾਂ ਮੈਨੂੰ ਇਦਾਂ ਦੀ ਫੋਟੋ ਭੇਜ, ਜੇ ਅਸੀਂ ਉਸ ਏਜ ਗਰੁੱਪ 'ਚ ਹੋਵਾਂਗੇ ਤੇ ਫਿਰ ਹੁੰਦੀਆਂ ਹੀ ਆ ਟਰਾਂਸਫਰ।
ਹੂੰ।
ਪਰ ਇਹ ਗਲਤ ਹੈ ਨਾ।
ਟੈਕਨੀਕਲੀ ਇਹ ਗਲਤ ਹੈ, ਸੋਸ਼ਲੀ ਗਲਤ ਹੈ, ਐਥੀਕਲੀ ਗਲਤ ਹੈ।
ਹੂੰ ਪਰ ਜਿਹੜਾ ਪਰਿਵਾਰ ਕਹਿ ਰਿਹਾ, ਮੁੰਡੇ ਦਾ ਪਿਓ ਲਗਾਤਾਰ ਮੀਡੀਆ ਦੇ ਵਿੱਚ ਆ ਕੇ ਕਹਿ ਰਿਹਾ ਹੈ ਕਿ ਇਹ ਮੁੰਡਾ ਸਾਡਾ ਨਹੀਂ, ਜਿਹੜੇ ਮੁੰਡੇ ਦੇ ਵਿੱਚ ਸਾਡੇ ਮੁੰਡੇ ਦੇ ਟੈਟੂ ਆ, ਉਹਦੇ ਟੈਟੂ ਨਹੀਂ ਗਾ, ਵੀ ਮੁੰਡਾ ਸਾਡਾ ਹੈ ਹੀ ਨਹੀਂ।
ਉਹ ਟੈਟੂ ਨਹੀਂ ਬਣੇ, ਇਹ ਨਹੀਂ ਬਣੇ।
ਉੱਥੇ ਸਾਫ਼ ਤੌਰ ਤੇ ਪੱਲਾ ਝਾੜਿਆ ਜਾ ਰਿਹਾ ਵੀ ਕੁੜੀ ਦੇ ਐਕਸਟਰਾ ਹੋਰ ਵੀ ਅਫੇਅਰਸ ਹੈਗੇ ਨੇ, ਉਹ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ।
ਪੁਲਿਸ ਨੇ, ਮੈਂ ਕਿਹਾ ਜੀ, ਜਿਨ੍ਹਾਂ ਨਾਲ ਬਾਕੀ ਅਫੇਅਰ ਸੀ ਕੁੜੀ ਦੇ, ਉਹਨਾਂ ਨੇ ਵੀਡੀਓ ਤੇ ਨਹੀਂ ਨਾ ਵਾਇਰਲ ਕੀਤੀ ਜਾਂ ਵੀਡੀਓ ਨਹੀਂ ਬਣਾਈ।
ਹੂੰ
ਮੋਰ ਓਵਰ ਪੁਲਿਸ ਤੇ ਪਰਚਾ ਦਰਜ ਕਰ ਚੁੱਕੀ ਹੈ, ਐਫ ਆਈ ਆਰ ਨੰਬਰ ਛੇ ਸੌ ਸੱਤਰ ਹੈ, ਪਰਚਾ ਦਰਜ ਹੋ ਗਿਆ ਔਰ ਕੰਪਲੇਂਟ ਫਰਵਰੀ ਤੋਂ ਪੈਂਡਿੰਗ ਹੈ, ਫਰਵਰੀ ਪੱਚੀ ਤੋਂ।
ਹੂੰ ਉਦੋਂ ਤੇ ਹੁਣ ਤੱਕ ਗ੍ਰਿਫਤਾਰੀ ਨਹੀਂ ਹੋਈ ਜਾਂ ਕੋਈ ਇਨਵੈਸਟੀਗੇਸ਼ਨ ਤੁਰੀ ਨਹੀਂ, ਪਰਚਾ ਕੱਲ ਹੋਇਆ, ਸ਼ਿਕਾਇਤ ਪਹਿਲਾਂ ਦੀ ਹੈ।
ਗ੍ਰਿਫਤਾਰੀ ਨਹੀਂ, ਪਰਚਾ ਕੱਲ ਹੋਇਆ ਹੈ। ਹਾਂਜੀ, ਛੇ ਮਹੀਨੇ, ਇਹਦਾ ਮਤਲਬ ਘੋਖ ਹੋਈ ਹੈ, ਪੁਲਿਸ ਨੂੰ ਕੁਝ ਸਬੂਤ ਲੱਭਾ ਤੇ ਪੁਲਿਸ ਨੇ ਤਾਂ ਹੀ ਪਰਚਾ ਦਿੱਤਾ ਹੈ।
ਹੂੰ
I T act ਦੀ ਸਤਾਹਠ, ਸਤਾਹਠ ਏ ਤੇ ਅਠਾਹਠ, ਉਹਦੇ ਚ ਪਲੱਸ ਤਿੰਨ ਸੌ ਇਕਵੰਜਾ ਬੀ ਐਨ ਐਸ ਲਾਈ ਹੈ ਤੇ ਇੱਕ ਹੋਰ ਲਾਈ ਹੈ।
ਹੂੰ ਹੂੰ ਹੂੰ
ਇਹ ਧਾਰਾ ਲਾ ਕੇ ਪੁਲਿਸ ਨੇ ਪਰਚਾ ਕੱਟਤਾ। It means ਕਿ ਪੁਲਿਸ ਨੂੰ ਘੱਟੋ ਘੱਟ ਇੰਨਾ ਲੱਭ ਗਿਆ ਕਿ ਕਸੂਰ ਮੁੰਡੇ ਵਾਲਿਆਂ ਦਾ ਹੈ, ਮੁੰਡੇ ਦਾ ਹੈ, ਮੁੰਡੇ ਦੇ ਦੋਸਤ ਇੰਦਰ।
ਨਹੀਂ, ਪਰ ਪਰਚਾ ਪਰਚਾ ਦਰਜ ਕਰਨਾ ਤਾਂ ਚਲੋ ਪੁਲਿਸ ਦੀ ਡਿਊਟੀ ਹੁੰਦੀ ਆ। ਪੁਲਿਸ ਨੇ ਪਰਚਾ ਜਦੋਂ ਮੰਨ ਲਓ ਮੈਂ ਸ਼ਿਕਾਇਤ ਦੇ ਕੇ ਚਲਿਆ ਗਿਆ, ਪੁਲਿਸ ਨੇ ਥੋੜ੍ਹਾ ਜਿਹਾ ਉਹ 'ਚ ਦੇਖਣਾ ਵੀ ਕਿਤੇ ਨਾ ਕਿਤੇ ਕੁਝ ਲੱਗਦਾ, ਤਾਂ ਉਹ ਪਰਚਾ ਦਰਜ ਕਰਕੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਦਾ ਪਾਰਟ ਆ ਨਾ ਉਹ, ਜਾਂ ਇਨਵੈਸਟੀਗੇਸ਼ਨ ਜਾਂ ਕੋਰਟ ਨੇ ਸਾਬਤ ਕਰਨਾ ਕਿ ਇਹਨਾਂ ਦੇ ਵਿੱਚੋਂ ਕਸੂਰਵਾਰ ਕੌਣ ਆ।
ਨਾ ਦੇਖੋ ਨਾ, ਕੋਰਟ ਨੇ ਸਾਬਤ ਨਹੀਂ ਕਰਨਾ, ਨਾ ਨਾ ਨਾ, ਕੋਰਟ ਫੈਸਲਾ ਦੇਗੀ, ਸਾਬਤ ਨਹੀਂ ਕਰੇਗੀ।
ਕੋਰਟ ਫੈਸਲਾ ਨਹੀਂ ਦੇਗੀ। ਹੂੰ
ਦੇਖੋ, ਇਹਦੇ ਵਿੱਚ ਪ੍ਰੋਸੀਜਰ ਕੀ ਕਹਿੰਦਾ।
ਹੂੰ
ਜੇ ਮੈਂ ਬੀ ਐਨ ਐਸ ਐਸ ਦੀ ਗੱਲ ਕਰਾਂ ਜਾਂ ਬੀ ਐਨ ਐਸ ਦੀ ਗੱਲ ਕਰਾਂ, ਜਿਵੇਂ ਪੁਰਾਣਾ ਕ੍ਰਿਮੀਨਲ ਕੋਡ ਆਫ ਪ੍ਰੋਸੀਜਰ ਹੁੰਦਾ ਸੀ, ਉਹਦੀ ਜੇ ਗੱਲ ਕਰਾਂ ਤੇ ਸਭ ਤੋਂ ਪਹਿਲਾਂ ਕੋਗਨੀਜੇਬਲ ਆਫੈਂਸ, ਜਿਹੜੇ ਹੀਨੀਅਸ ਕ੍ਰਾਈਮ ਵਾਲੇ ਆਫੈਂਸ ਹੈ, ਉਹਦੇ ਵਿੱਚ ਇਮੀਡੀਏਟ ਪਹਿਲਾਂ ਪਰਚਾ ਦਰਜ ਕਰਨਾ, ਪਰਚਾ ਦਰਜ ਕਰਨ ਤੋਂ ਬਾਅਦ ਇਨਵੈਸਟੀਗੇਸ਼ਨ ਕਰਨੀ ਹੈ, ਸਬੂਤ ਮਿਲਣ ਤੇ ਬੰਦੇ ਅਰੈਸਟ ਕਰ ਲੈਣੇ ਆ।
ਹੂੰ ਹੂੰ ਹਾਂ, ਠੀਕ ਹੈ।
ਠੀਕ, ਇਹ ਪ੍ਰੋਸੀਜਰ ਹੈ। ਜੇ ਉਹਨਾਂ ਨੂੰ ਪਹਿਲਾਂ, ਹੁਣ ਇਹਦੇ ਵਿੱਚ ਪਹਿਲਾਂ ਕੰਪਲੇਂਟ ਹੋਈ ਫਰਵਰੀ 'ਚ, ਛੇ ਮਹੀਨੇ ਲੱਗੇ, ਇਨਵੈਸਟੀਗੇਸ਼ਨ ਹੋਈ ਤੇ ਇਨਵੈਸਟੀਗੇਸ਼ਨ 'ਚ ਮਤਲਬ ਇਹਨਾਂ ਕੋਲ ਸਬੂਤ ਆ ਗਏ ਤਾਂ ਹੀ ਇਹਨਾਂ ਨੇ ਪਰਚਾ ਦਰਜ ਕੀਤਾ।
ਹੂੰ
ਇਹਨਾਂ ਨੇ ਕੁੜੀ ਦੀ ਇਕੱਲੇ ਦੀ ਸਟੇਟਮੈਂਟ ਸਹੀ ਨਹੀਂ ਮੰਨੀ, ਕਿਉਂਕਿ ਕਈ ਕੁੜੀਆਂ ਇਸ ਕੰਮ ਨੂੰ ਧੰਦਾ ਵੀ ਬਣਾ ਚੁੱਕੀਆਂ ਕਿ ਪਹਿਲਾਂ ਤੁਹਾਡੇ ਨਾਲ ਪਿਆਰ ਪਾ ਲੈਂਦੀਆਂ, ਫਿਰ ਉਸ ਤੋਂ ਬਾਅਦ ਇਹ ਤੇ ਛੱਡੋ, ਈਵਨ ਸੜਕ ਤੇ ਤੁਰੀਆਂ ਜਾਂਦੀਆਂ, ਤੁਹਾਨੂੰ ਹੱਥ ਦੇਣਗੀਆਂ, ਤੁਸੀਂ ਰੁਕੋਗੇ, ਤੁਹਾਡੇ ਨਾਲ ਬਹਿ ਜਾਏਗੀ, ਮੈਨੂੰ ਅੱਗੇ ਤੱਕ ਛੱਡ ਦਿਓ, ਤੇ ਨਾਲ ਹੀ ਕਹਿਣਗੇ ਇਹਨਾਂ ਨੇ ਹੱਥ ਪਾ ਲਿਆ ਮੈਨੂੰ, ਪੁਲਿਸ ਵਾਲਿਆਂ ਨਾਲ ਸੈਟਿੰਗ ਕੀਤੀ ਹੋਏਗੀ ਤੇ ਨਾਲ ਹੀ ਤੁਹਾਨੂੰ ਘੇਰ ਲੈਣਗੇ।
ਹੂੰ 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 ਹਾਂ ਹਾਂ, ਇਹ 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 ਇੱਕ ਗਰੋਹ ਵੀ ਚੱਲਦਾ।
ਗਰੋਹ ਵੀ ਚੱਲਦਾ, ਠੀਕ ਹੈ।
ਹਾਂ।
ਹੁਣ ਹੁਣ ਪੁਲਿਸ ਕੋਲ ਕੰਪਲੇਂਟ ਗਈ, ਪੁਲਿਸ ਨੂੰ ਵੀ ਪਤਾ ਇਹੋ ਜਿਹੇ ਗਰੋਹ ਚੱਲਦੇ ਆ, ਪੁਲਿਸ ਨੂੰ ਵੀ ਪਤਾ ਵੀ ਕਈ ਕੁੜੀਆਂ ਇਸ ਲਾਅ ਨੂੰ ਮਿਸਯੂਜ਼ ਕਰ ਰਹੀਆਂ, ਕਈ ਕੁੜੀਆਂ ਨੇ ਇਹਨੂੰ ਧੰਦਾ ਬਣਾਇਆ।
ਹੂੰ ਹੂੰ
ਤੇ ਕੋਰਟ ਨੇ, ਪੁਲਿਸ ਨੇ ਲੜਕੀ, ਉਪਲ ਫਾਰਮ ਵਾਲੀ ਲੜਕੀ ਨੇ ਵੀ ਆਪਣੇ ਬਿਆਨ ਦਿੱਤੇ ਕਿ ਉਹਨਾਂ ਨੇ ਮੇਰੇ ਤੇ ਵੀ ਸ਼ੱਕ ਕੀਤਾ, ਮੈਨੂੰ ਨਿਆਂ ਨਹੀਂ ਦਵਾਇਆ, ਮੈਨੂੰ ਹੀ ਹਿਊਮਿਲੇਟ ਕੀਤਾ, ਤੇ ਠੀਕ ਕੀਤਾ ਨਾ, ਤਾਂ ਕਿ ਪਤਾ ਲੱਗ ਜਾਏ ਵੀ ਜੇ ਇੱਕ ਲੜਕੀ ਗਲਤ ਹੈ।
ਹੂੰ ਹੂੰ ਹਾਂ,
ਮੰਨ ਲਓ ਤੁਹਾਡੇ ਕੋਲ ਮੇਰੀ ਨੀਤ 'ਚ ਕੀ ਚੱਲ ਰਿਹਾ, ਤੁਹਾਡੇ ਕੋਲ ਕੋਈ ਐਸਾ ਯੰਤਰ ਤੇ ਹੈ ਨਹੀਂ ਕਿ ਲੱਭ ਲੋਗੇ।
ਹੂੰ
ਸੋ ਪੁਲਿਸ ਨੇ ਉਹ ਛੇ ਮਹੀਨੇ 'ਚ ਛੇ ਮਹੀਨੇ ਲਾਤੇ, ਜੋ ਕਿ ਪੁਲਿਸ ਦੀ ਗਲਤੀ ਹੈ।
ਹਾਂ
ਛੇ ਮਹੀਨੇ ਕਿਉਂ ਲਾਏ? ਚਾਰ ਦਿਨ ਬਹੁਤ ਹੁੰਦੇ ਨੇ।
ਹਾਂ, ਚਾਰ ਪੰਜ ਦਿਨ ਬਹੁਤ ਹੁੰਦੇ ਆ।
ਜਦੋਂ ਮੁੰਡਾ ਵੀ ਤੁਹਾਡੇ ਸਾਹਮਣੇ ਆ ਰਿਹਾ, ਕੁੜੀ ਤੁਹਾਡੇ ਸਾਹਮਣੇ ਆ ਰਹੀ ਹੈ, ਉਹਨਾਂ ਨੂੰ ਖਤਰਾ ਨਹੀਂ ਕਿ ਸਾਡੇ ਤੇ ਪਰਚਾ ਹੋ ਜਾਏਗਾ, ਉਹ ਕਹਿੰਦੇ ਅਸੀਂ ਬੇਕਸੂਰ ਹਾਂ, ਤੇ ਫਿਰ ਕਿਉਂ ਛੇ ਮਹੀਨੇ ਲਾਏ?
ਹੂੰ ਹੂੰ ਉੱਥੇ ਉੱਥੇ ਪੁਲਿਸ ਨੂੰ ਵੀ ਫਿਰ ਅਦਾਲਤਾਂ ਖਿੱਚਣਗੀਆਂ ਕਿ ਭਾਈ ਤੁਸੀਂ ਇੰਨਾ ਟਾਈਮ ਆਹ ਚੀਜ਼ਾਂ ਛੇ ਮਹੀਨੇ ਜਦੋਂ ਤੁਸੀਂ ਪਰਚਾ ਹੀ ਦਰਜ ਕੀਤਾ ਤੇ ਉਸ ਤੋਂ ਬਾਅਦ ਵੀ ਹੁਣ ਤੱਕ ਅਰੈਸਟ ਕਿਉਂ ਨਹੀਂ, ਇਹ ਸਾਰੀ ਚੀਜ਼ਾਂ ਪੁੱਛਿਆ ਗਿਆ।
ਅਦਾਲਤ ਅਦਾਲਤਾਂ ਦੀ ਇੱਜ਼ਤ ਪੁਲਿਸ ਕਰਨ ਲੱਗ ਗਏ ਤੇ ਕਾਠੇ ਕਹਾਣੀ ਕਾਹਦੀ ਹੈ?
ਹੂੰ
ਡਰਦੇ ਆਉਂਦੇ ਨੇ ਇਹ। ਜਦੋਂ ਅਸੀਂ ਇੱਥੇ ਵਰਦੀਆਂ ਲਵਾਉਣ ਦੀ ਗੱਲ ਕਰਦੇ ਹਾਂ ਨਾ, ਉਦੋਂ ਇਹ ਭੱਜੇ ਆਉਂਦੇ ਨੇ।
ਹਾਂ
ਐਸੇ ਐਸੇ ਕੇਸ ਮੈਂ ਲੜੇ ਵੀ ਅੰਨੇ ਅੰਨੇ ਲੋਕ ਸੀ ਜਿਨ੍ਹਾਂ ਦਾ ਘਰ ਲੁੱਟਿਆ ਗਿਆ, ਸਭ ਕੁਝ ਲੁੱਟਿਆ ਗਿਆ ਤੇ ਦੋ ਸਾਲ ਪਰਚਾ ਦਰਜ ਨਹੀਂ ਹੋਇਆ।
ਹੂੰ
ਐਸਐਸਪੀ ਸੱਦਿਆ ਸੀ ਮੈਂ ਇੱਥੇ, ਫਿਰ ਸੌਰੀ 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 ਕਹਿੰਦਾ ਜਾਂਦਾ ਸੀ।
ਹੂੰ
ਜੱਜ ਸਾਹਿਬ ਨੇ ਕਿਹਾ ਸੀ ਪੰਜ ਲੱਖ ਰੁਪਏ ਜੁਰਮਾਨਾ ਪਾਉਣ ਲੱਗਾ ਤੈਨੂੰ। ਤੇ
ਹੁਣ ਵੀ ਹੁਣ ਵੀ ਕਿਤੇ ਨਾ ਕਿਤੇ ਲੱਗਦਾ ਕਿ ਜਿਹੜਾ ਮੀਡੀਆ ਦਾ ਪ੍ਰੈਸ਼ਰ ਮੀਡੀਆ ਦਾ ਪ੍ਰੈਸ਼ਰ ਆ ਉਹਦੇ ਕਰਕੇ ਹੀ ਕਿਤੇ ਨਾ ਕਿਤੇ ਇਹ ਸਾਰਾ।
ਹਲੇ ਵੀ ਪੁਲਿਸ ਨੇ ਕੱਚਾ ਹਲੇ ਵੀ ਯੈਸ, ਉਸੇ ਕਰਕੇ ਹੀ ਪਰਚਾ ਦਰਜ ਹੋਇਆ। ਔਰ ਉਹ ਵੀ ਹਲੇ ਧਾਰਾ ਕਈ ਨਹੀਂ ਲਾਈਆਂ, ਕਈ ਸਾਰੀਆਂ ਧਾਰਾ ਲੱਗ ਸਕਦੀਆਂ।
ਹਾਂ,
ਮੈਂ ਦੱਸਦਾ ਤੁਹਾਨੂੰ ਧਾਰਾ, ਦਰਸ਼ਕਾਂ ਨੂੰ ਵੀ ਦੱਸਦਾ।
ਹੂੰ
ਧਾਰਾ ਦੋ ਸੌ ਚੁਰਾਨਵੇਂ ਲੱਗਦੀ ਸੀ, ਓਬਸੀਨ ਫੋਟੋ ਬਣਾਉਣਾ ਤੇ ਉਹਨੂੰ ਵਾਇਰਲ ਕਰਨਾ।
ਹੂੰ
ਪੰਜ ਸੌ ਨੌ ਲੱਗਦੀ ਸੀ, ਪੰਜ ਸੌ ਨੌ ਦੀ ਤਿੰਨ। ਧਾਰਾ ਤਿੰਨ ਸੌ ਚੁਰੰਜਾ ਲੱਗਦੀ ਸੀ।
ਹੂੰ
ਧਾਰਾ ਸਤਾਹਠ ਤੇ ਇਹ ਆਈਪੀਸੀ ਦੀ ਧਾਰਾ ਬੋਲ ਰਿਹਾ, ਧਾਰਾ ਸਤਾਹਠ ਤੇ ਸਤਾਹਠ ਏ ਲੱਗਦੀ IT act ਦੀ, ਉਹ ਲਾਈ ਉਹਨਾਂ ਨੇ।
ਹੂੰ
ਤਿੰਨ ਸੌ ਚੁਰਾਸੀ ਲੱਗਦੀ ਸੀ,
ਹੂੰ
ਇੱਕ ਤਰ੍ਹਾਂ ਦੀ ਐਕਸਟੋਰਸ਼ਨ ਮੰਗੀ, ਉਹਨੂੰ ਡਰਾਇਆ ਗਿਆ, ਉਹਦੇ ਫਾਦਰ ਦਾ ਪਿੱਛਾ ਕੀਤਾ ਗਿਆ, ਗੋਲੀਆਂ ਚਲਾਈਆਂ ਗਈਆਂ, ਘਰ ਤੇ ਘਰ ਆ ਕੇ ਕੈਮਰੇ ਤੋੜੇ।
ਹਾਂ, ਕੁੜੀ ਕਰਦੀ ਹੈ ਮੇਰੇ ਘਰ ਆ ਕੇ ਸਾਹਮਣੇ ਫਾਇਰ ਕੀਤੇ ਗਏ ਆ, ਹੂੰ ਹਮਲਾ ਕੀਤਾ ਗਿਆ।
ਤਿੰਨ ਸੌ ਸੱਤ ਵੀ ਲੱਗਦੀ ਹੈ, ਇਰਾਦਾ ਕਤਲ ਨਾਲ ਹੀ ਆਏ ਨਾ ਜਿਹੜੇ ਹਵਾ 'ਚ ਫਾਇਰ ਕੱਢੇ ਨੇ, ਨਹੀਂ ਤਾਂ ਪਬਲਿਕ ਟ੍ਰੈਂਕੁਇਲਿਟੀ ਨੂੰ ਡਿਸਟਰਬ ਕਰਨ ਦੀ ਵੀ ਧਾਰਾ ਲੱਗਦੀ ਹੈ।
ਹੂੰ ਹੂੰ
ਫਿਰ ਥ੍ਰੈਟ ਦੀ ਲੱਗਦੀ ਹੈ, ਔਰ ਇੱਕ ਤੋਂ ਵੱਧ ਬੰਦਾ ਵੇਲੇ ਉੱਥੇ ਹੈਗਾ ਜਾਂ ਇਨਵੋਲਵ ਹੈ ਇੰਗਲੈਂਡ ਵਗੈਰਾ, ਤਿੰਨ ਸੌ ਛਿਹੱਤਰ ਡੀ ਲੱਗਦੀ ਹੈ।
ਹੂੰ
ਧਾਰਾ ਤਿੰਨ ਚਾਰ ਪੰਜ Indecent Representation of Women Prohibition Act ਲੱਗਦਾ ਹੈ ਕਿ ਕਿਸੇ ਲੜਕੀ ਦੀ ਕੋਈ ਵੀ ਅਭੱਦਰ ਫੋਟੋ
ਹੂੰ ਹੂੰ
ਤਾਂ ਕਰਕੇ ਵੀ ਖਿੱਚ ਦੋ ਤੇ ਥੋੜਾ ਬਹੁਤ ਦਿਖਦਾ ਹੋਵੇ ਤੇ ਉਹ ਵੀ ਉਸ ਧਾਰਾ 'ਚ ਕਵਰ ਹੁੰਦੀ ਹੈ।
ਹੂੰ
ਨੰਗੀ ਫੋਟੋ ਵਿਖਾਣੀ ਤੇ ਬਹੁਤ ਹੀ ਵੱਡਾ ਜੁਰਮ ਹੈ। ਫਿਰ ਧਾਰਾ ਤਿੰਨ ਸੌ ਅਠਾਈ ਆਈਪੀਸੀ ਨਸ਼ੀਲੇ ਪਦਾਰਥਾਂ ਵਾਸਤੇ, ਐਨਡੀਪੀਐਸ ਦੀ ਧਾਰਾ ਅੱਠ, ਧਾਰਾ ਇੱਕੀ, ਧਾਰਾ ਬਾਈ, ਧਾਰਾ ਸਤਾਈ, ਧਾਰਾ ਬੱਤੀ।
ਹੂੰ ਹੂੰ
ਮੈਂ ਦੱਸੀ ਜਾਂਦਾ, ਪੁਲਿਸ ਲਾ ਲਵੇ, ਪੜ੍ਹ ਲਵੇ। ਨਸ਼ੀਲਾ ਪਦਾਰਥ ਕਿਸ ਇੰਟੌਕਸੀਕੇਸ਼ਨ ਵੈਲਿਊ ਦਾ ਸੀ ਨਹੀਂ ਸਾਹਮਣੇ ਆਇਆ, ਪਰ ਨਸ਼ੀਲਾ ਪਦਾਰਥ ਤੇ ਆਇਆ ਨਾ। ਜੇ ਨਸ਼ੀਲਾ ਪਦਾਰਥ ਆਇਆ ਤੇ ਐਨਡੀਪੀਐਸ ਐਕਟ ਐਕਟੀਵੇਟ ਹੋਇਆ, ਤੇ ਜੇ ਇਹ ਨਸ਼ੀਲਾ ਪਦਾਰਥ ਪਲੱਸ ਪਲੱਸ ਤਿੰਨ ਸੌ ਅਠਾਈ ਜਦੋਂ ਜੁੜਨੀ ਹੈ ਤੇ ਉਮਰ ਕੈਦ ਹੈ।
ਹੂੰ ਹੂੰ
ਲਾਵੇ ਪੁਲਿਸ ਲਾਵੇ ਨਾ।
ਮਤਲਬ ਉਮਰ ਕੈਦ ਹੁੰਦੀ ਹੈ ਉਸ ਮੁੰਡੇ ਨੂੰ।
ਹਾਂਜੀ, ਦੋ ਲੱਖ ਰੁਪਏ ਜੁਰਮਾਨਾ ਵੀ ਹੁੰਦਾ। ਤੇ ਜੇ ਲੜਕੀ ਕਲੇਮ ਪਾਵੇ, ਜਦ ਤੱਕ ਲੜਕੀ ਜੀਂਦੀ ਰਹੇਗੀ ਉਹਦੀ ਸਾਰੀ ਜ਼ਿੰਦਗੀ ਦਾ ਰਹਿਣ ਖਾਣ ਪੀਣ ਦਾ ਖਰਚਾ ਇਸ ਟੱਬਰਾਂ ਨੂੰ ਸਹਿਣਾ ਪਏਗਾ।
ਹੂੰ ਕਿਉਂਕਿ ਕੁੜੀ ਦੇ ਅੱਗੇ ਜ਼ਿੰਦਗੀ ਦੇ ਵਿੱਚ ਪ੍ਰਭਾਵ ਕਰਨਗੀਆਂ ਸਾਰੀਆਂ ਚੀਜ਼ਾਂ, ਇਹ ਸਾਰਾ ਕੁਝ ਜੋ ਕੁਝ ਬਾਹਰ ਆ ਗਿਆ, ਜੇ ਮਸਲਾ ਬਹੁਤ ਵੱਡੇ ਲੈਵਲ ਤੇ।
ਮੰਨ ਲਓ ਉਹਦੀ ਸ਼ਾਦੀ ਨਹੀਂ ਹੁੰਦੀ, ਬਿਲਕੁਲ ਜੀ, ਵਾਟਐਵਰ, ਉਹ ਡਿਪਰੈਸ਼ਨ 'ਚ ਹੈ, ਪਰੇਸ਼ਾਨ ਹੈ, ਔਰ ਪਰ ਮੈਂ ਕਹਿੰਦਾ ਉਹ ਰਾਣੀ ਦੀ ਝਾਂਸੀ ਹੈ ਜਿੰਨੇ ਸ਼ਰੇਆਮ ਕਬੂਲ ਕੀਤਾ ਕਿ ਉਹ ਵੀਡੀਓ ਮੇਰੀ ਹੈ, ਉਹ ਫੋਟੋ ਮੇਰੀ ਹੈ, ਮੈਂ ਹੀ ਆ, ਉਹਦੇ 'ਚ ਕੋਈ ਐਡੀਟਿੰਗ ਨਹੀਂ ਹੈ।
ਹੂੰ ਹੂੰ
ਇਹੋ ਜਿਹੀਆਂ ਕੁੜੀਆਂ ਨੂੰ ਸਲੂਟ ਕਰਦਾ ਮੈਂ। ਇਦਾਂ ਦੀਆਂ ਚਾਰ ਕੁ ਕੁੜੀਆਂ ਖੜੀਆਂ ਹੋ ਜਾਣ ਤੇ ਇਹੋ ਜਿਹੇ ਬੰਦਿਆਂ ਦੀ ਜ਼ਰੂਰਤ ਨਹੀਂ ਪਏਗੀ। ਪਰ ਮੈਂ ਇਹਦੇ 'ਚ ਹਦਾਇਤ ਕੁੜੀਆਂ ਨੂੰ ਵੀ ਦਿੰਦਾ ਕਿ ਤੁਸੀਂ ਵੀ ਇੱਕ ਰਿਸ਼ਤੇ, ਕੱਚੇ ਰਿਸ਼ਤੇ 'ਚ ਇੱਥੋਂ ਤੱਕ ਨਾ ਪਹੁੰਚੋ।
ਹੂੰ ਹੂੰ
ਸਾਲ ਦੋ ਸਾਲ ਦੀ ਖੇਡ ਸੀ, ਉਹ ਵੀ ਹੋ ਹੀ ਜਾਣਾ ਸੀ।
ਥੋੜੀ ਜਿਹੀ ਮੈਂ ਹੋਰ ਦੂਜਾ ਪੱਖ ਵੀ ਸਮਝਣ ਦੀ ਕੋਸ਼ਿਸ਼ ਕਰੂੰਗਾ ਮੱਲਣ ਸਾਹਿਬ, ਕਿਉਂਕਿ ਪਰਿਵਾਰ ਜਿਹੜੀ ਗੱਲ ਕਰ ਰਿਹਾ ਹੈ, ਪਰਿਵਾਰ ਬਾਰ-ਬਾਰ ਕਹਿ ਰਿਹਾ ਕਿ ਉਹ ਮੁੰਡਾ ਹੋਰ ਹੈ, ਵੀਡੀਓ ਦੇ ਵਿੱਚ ਹੋਰ ਹੈ, ਉਸ ਦੀ ਵੀ ਜਾਂਚ ਦਾ ਵਿਸ਼ਾ ਹੈਗਾ ਕਿ ਉਹ ਹੈ ਜਾਂ ਨਹੀਂ ਹੈ।
ਜੀ।
ਤੇ ਉਹ ਮੁੰਡੇ ਜਿਹੜੇ ਜਿਸ ਤਰ੍ਹਾਂ ਪਰਿਵਾਰ ਨੇ ਇਹ ਵੀ ਗੱਲ ਕਹੀ ਕਿ ਖਾਸ ਕਰਕੇ ਉਹਦੇ ਪਿਤਾ ਨੇ, ਕਹਿੰਦੇ ਕਿ ਅਸੀਂ ਜੇ ਸਾਨੂੰ ਜਿਸ ਤਰੀਕੇ ਦੇ ਨਾਲ ਇਹ ਸਾਨੂੰ ਇਹ 'ਚ ਘੜੀਸਿਆ ਜਾ ਰਿਹਾ ਜਾਂ ਜਾਂ ਪਰਿਵਾਰ ਜਾਂ ਕਿਸੇ ਵੀ ਤਰੀਕੇ ਦੀ ਜਾਂ ਲਾ ਲਓ ਵੀ ਇਮੋਸ਼ਨਲੀ ਕੋਈ ਧਮਕੀ ਦੇਣਾ ਚਾਹ ਰਿਹਾ ਜਾਂ ਤਾਂ ਉਹ ਕਹਿ ਰਹੇ ਨੇ ਵੀ ਸਾਨੂੰ ਵੀ ਇਦਾਂ ਨਾ ਕਰੋ, ਵੀ ਇਹ ਹੋ ਸਕਦਾ ਕਿ ਫਿਰ ਇਸ ਤੋਂ ਬਾਅਦ ਕੁਝ ਹੋਰ ਸਟੈਪ ਚੱਕਿਆ ਜਾਵੇ, ਮਤਲਬ ਇਮੋਸ਼ਨਲੀ ਸਟੈਪ ਜਿਹੜੀ ਗੱਲ।
ਉਹ ਇਮੋਸ਼ਨਲ ਸਟੈਪ ਦੀ ਕੀ ਗੱਲ ਹੈ, ਜਦੋਂ ਪੁਲਿਸ ਨੇ ਹੀ ਸਾਬਤ ਕਰਤਾ, ਪਰਚਾ ਤਾਂ ਹੀ ਦਰਜ ਕੀਤਾ ਨਾ ਜੀ। ਉਹ 'ਚ ਕਹਿ ਤਾ ਵੀ ਇਹ ਦੋ ਜਣੇ ਦੋਸ਼ੀ ਹੈ, ਪ੍ਰਭ ਤੇ ਇੰਦਰਪਾਲ, ਹਲੇ ਤੀਜਾ ਇੰਗਲੈਂਡ ਵਾਲਾ ਇਹਨਾਂ ਨੇ ਪਾਉਣਾ ਹੈ।
ਹੂੰ
ਉਹ ਤੇ ਹੁਣ ਲੜਕੀ ਵਾਲੇ ਥੋੜੀ ਸਟਰੋਂਗਲੀ ਪੁਲਿਸ ਅੱਗੇ ਆਪਣੀ ਪ੍ਰੈਜੈਂਟੇਸ਼ਨ ਰੱਖਣ, ਜੋ ਡਿਫਾਲਟ ਨੇ ਉਹਨਾਂ ਨੂੰ ਉਜਾਗਰ ਕਰਨ ਔਰ ਉਹਦੇ ਲਈ ਜੋ ਵੀ ਉਪਰਾਲੇ ਕਾਨੂੰਨੀ ਤੌਰ ਤੇ ਹੁੰਦੇ ਨੇ ਉਹ ਕਰਨ ਤੇ ਇਹਨਾਂ ਤੇ ਪਰਚੇ ਦਰਜ ਹੋਣਗੇ
ਹੂੰ ਹੂੰ ਜਿਹੜਾ ਵਿਅਕਤੀ ਬਾਹਰ ਬੈਠਾ ਹੈ, ਜਿਹਨੇ ਵੀਡੀਓ ਵਾਇਰਲ ਕੀਤੀ ਹੈ, ਬਾਹਰ ਦੱਸਿਆ ਜਾਂਦਾ ਕਿ ਲਿੰਕ ਦੇ ਜ਼ਰੀਏ ਭੇਜੀ ਗਈ, ਉੱਥੋਂ ਵਾਇਰਲ ਕੀਤੀ ਗਈ, ਉਹ ਉਹਦਾ ਉਹਨੂੰ ਕਿੱਦਾਂ ਮਤਲਬ ਹੁਣ ਇਸ ਦੇ ਵਿੱਚ ਲਿਆਂਦਾ ਜਾ ਸਕਦਾ ਹੈ ਪੂਰੇ ਕੇਸ ਨੂੰ?
ਜੀ। ਕ੍ਰਿਮੀਨਲ ਕਨਸਪੀਰੇਸੀ 'ਚ ਉਹ ਬੰਦਾ ਕ੍ਰਿਮੀਨਲ ਕਨਸਪੀਰੇਟ ਤੇ ਹੈਗਾ ਹੀ ਹੈ ਨਾ ਜੀ।
ਹੂੰ
ਤੇ ਧਾਰ
ਨਵੇਂ ਕਾਨੂੰਨ ਦੇ ਤਹਿਤ ਕੁਝ ਉਸ 'ਚ ਬਦਲਾਅ ਹੈਗੇ ਨੇ?
ਧਾਰਾ ਅਠਤਾਲੀ ਹੈਗੀ ਹੈ ਬੀਐਨਐਸ ਦੀ, ਜਿਹਦੇ ਵਿੱਚ ਇਹ ਬੰਦੇ ਨੂੰ ਫੋਰਨ ਤੋਂ ਚੁੱਕ ਕੇ ਲਿਆ ਜਾ ਸਕਦਾ।
ਹੂੰ ਹੂੰ
Any crime committed in India by Indian or sitting abroad is liable to be punished.
ਹਾਂ ਹਾਂ ਹੂੰ
ਅਠਤਾਲੀ ਹੈ ਜਾਂ ਪੰਤਾਲੀ ਹੈ ਸ਼ਾਇਦ, ਮੈਨੂੰ ਥੋੜੀ ਜਿਹੀ ਭੁਲੇਖਾ ਲੱਗ ਰਿਹਾ। ਸੋ ਇਹ ਧਾਰਾ ਅਵੇਲੇਬਲ ਹੈ।
ਕਿਉਂਕਿ ਜਿਸ ਤਰ੍ਹਾਂ ਉਹ ਪਰਿਵਾਰ ਦੱਸਿਆ ਜਾਂਦਾ ਕਿ ਬੜਾ ਰਿਚ ਪਰਿਵਾਰ ਹੈਗਾ, ਐਨ ਆਰ ਆਈ ਪਰਿਵਾਰ ਆ, ਚੰਗੀ ਉਹਨਾਂ ਦੀ ਜ਼ਮੀਨ ਜਾਇਦਾਦ ਆ, ਇਹਦੇ 'ਚ ਕਿਤੇ ਇਹ ਇਹ ਚੀਜ਼ ਤਾਂ ਨਹੀਂ ਲੱਗ ਰਹੀ ਮੱਲਣ ਸਾਹਿਬ ਕਿ ਕਿਤੇ ਉਸ ਪਰਿਵਾਰ ਨੂੰ ਕਿਸੇ ਤਰੀਕੇ ਦੇ ਨਾਲ ਜਿਹੜਾ ਉਹਨਾਂ ਦੀ ਜ਼ਮੀਨ ਜਾਇਦਾਦ ਆ ਉਹਦੇ ਕਰਕੇ ਜਾਂ ਉਹਨਾਂ ਦੇ ਪੈਸਾ ਦੇ ਲੈ ਕਰਕੇ ਇਹੋ ਜਿਹਾ ਕੁਝ ਸੀਨ ਤਾਂ ਨਹੀਂ ਲੱਗਦਾ ਵਿੱਚ?
ਤੁਸੀਂ ਕੱਪੜੇ ਲਾਹ ਦੋਗੇ ਪੈਸੇ ਕਰਕੇ?
ਹੂੰ
ਕੁੜੀ ਜਦੋਂ ਤੱਕ ਉਹ ਪਰਿਵਾਰਕ ਹੈ, ਕੋਈ ਵੀ ਕੁੜੀ ਜਦ ਤੱਕ ਉਹ ਪਰਿਵਾਰਕ ਹੈ, ਇੱਥੇ ਤੱਕ ਨਹੀਂ ਜਾਊਗੀ।
ਹੂੰ
ਜਿਹੜੀ ਬਜ਼ਾਰੂ ਹੈ ਉਹ ਭਾਵੇਂ ਚੱਲ ਜਾਏ, ਜਿਹੜੀ ਪਰਿਵਾਰਕ ਹੈ ਉਹ ਕਦੀ ਵੀ ਇਸ ਲੈਵਲ ਤੱਕ ਨਹੀਂ ਜਾਂਦੀ।
ਹੂੰ
ਇਹ ਗੱਲ ਦੱਸਦਾ, ਉਹ ਕੋਰਟ 'ਚ ਕੇਸ ਲੜ ਦੂਗੀ, ਹੋਰ ਕੁਝ ਕਰ ਲੂਗੀ। ਕੋਈ ਲੜਕੀ ਨਹੀਂ ਚਾਹੁੰਦੀ ਕਿ ਮੇਰਾ ਕੋਈ ਵੀ ਅਸ਼ਲੀਲ ਪੁਣਾ।
ਮਤਲਬ ਜੋ ਗਲਤੀ ਹੋਈ ਆ ਉਹ ਨਿਭੋਲਪਣੇ 'ਚ ਜਾਂ ਕਹਿ ਲਓ, ਜਾਂ ਉਹ ਇੱਕ ਕੁੜੀ ਕੁੜੀ ਸਮਝ ਬੈਠੀ ਸੀ ਕਿ ਮੇਰਾ ਰਿਸ਼ਤਾ ਹੋ ਰਿਹਾ, ਮੇਰਾ ਵਿਆਹ ਹੋ ਰਿਹਾ।
ਐਸੀਆਂ ਕੁੜੀਆਂ ਵੀ ਐਸ ਮੈਂ ਕਿਹਾ ਮੈਂ ਹੁਣ ਕੈਨੇਡਾ ਹੋ ਕੇ ਆਇਆ, ਅਮਰੀਕਾ ਰਹਿ ਕੇ ਆਇਆ ਦੋ ਮਹੀਨੇ, ਉੱਥੇ ਐਸੀਆਂ ਐਪ ਚੱਲਦੀਆਂ ਨੇ, ਪੰਜਾਬੀ ਕੁੜੀਆਂ ਪੈਸਿਆਂ ਲਈ ਅਵੇਲੇਬਲ ਨੇ।
ਹੂੰ ਹੂੰ
ਐਪ ਤੇ ਤੁਸੀਂ ਉਹਨਾਂ ਨੇ ਆਪਣਾ ਨੰਗੀ ਦੀ ਫੋਟੋ ਪਾਈ ਹੈ।
ਤੀਹ ਡਾਲਰ, ਪੈਂਤੀ ਡਾਲਰ, ਚਾਲੀ ਡਾਲਰ ਇੰਨੇ ਘੰਟੇ ਸ਼ਰੇਆਮ ਲਿਖਿਆ।
ਹੂੰ
ਆ ਘਟੀਆ ਗੱਲਾਂ ਕਰ ਰਿਹਾ ਮੈਂ ਤੁਹਾਡੇ ਨਾਲ ਟੀਵੀ ਤੇ ਬਹਿ ਕੇ।
ਹੂੰ
ਅਸੀਂ ਮੇਮਾ ਦਾ ਤੇ ਅਕਸਰ ਵੇਖਿਆ ਸੀ ਨਾ, ਪ੍ਰੋਪਰ ਪੰਜਾਬੀ ਕੁੜੀਆਂ ਅਠਾਰਾਂ ਤੋਂ ਲੈ ਕੇ ਅਬਵ ਐਨੀ ਏਜ ਅਵੇਲੇਬਲ।
ਹੂੰ ਹੂੰ
ਹੁਣ ਮੈਂ ਐਪ ਦੀ ਨਾਂ ਦੱਸਤਾ ਤੇ ਸਾਰਿਆਂ ਨੇ ਲੱਭਣ ਲੱਭਣ ਸਰਚ ਕਰ ਲੈਣਾ, ਪਰ ਇੰਡੀਆ ਖੁੱਲ੍ਹਣੀ ਨਹੀਂ, ਉਹ ਰਹਿਣੀ ਵੀ ਮੈਂ ਦੱਸਣੀ ਵੀ ਨਹੀਂ।
ਤੇ ਲੋਕਾਂ ਨੇ ਸਰਚ ਕਰਨਾ ਹੈ। ਬਿਲਕੁਲ ਠੀਕ ਹੈ ਗੱਲ। ਹੂੰ ਹਾਂ,
ਕਹਿਣ ਦਾ ਭਾਵ ਇਹ ਹੈ ਕਿ ਇੱਥੇ ਤੱਕ ਵੀ ਹੋ ਰਿਹਾ, ਪਰ ਇਹ ਸਾਡੀ ਬੱਚੀ ਇਦਾਂ ਦੀ ਤੇ ਹੈ ਨਹੀਂ ਸੀ।
ਹੂੰ ਮਤਲਬ ਕੁੜੀ ਅਨਭੋਲਪਣੇ 'ਚ ਜਾਂ ਕਹਿ ਲਓ ਵੀ ਉਸ ਤਰ੍ਹਾਂ ਵਿਸ਼ਵਾਸ ਕਰ ਬੈਠੀ, ਫੇਰ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਵਿਆਹ ਦਾ ਝਾਂਸਾ ਦੇ ਕੇ, ਇਹ ਉਸ ਤਰ੍ਹਾਂ ਦਾ ਮਸਲਾ ਹੈ।
ਇਹ ਤੇ ਫੇਥ ਵਿੱਚ ਉਹ ਉਸ ਤਰ੍ਹਾਂ ਦਾ ਮਸਲਾ ਹੈ।
ਹੂੰ
ਉਹਨਾਂ ਮੁੰਡੇ ਦੇ ਦਿਮਾਗ 'ਚ ਗੰਦਾਪਨ ਸੀ, ਉਹ ਇਹਨੂੰ ਬਲੈਕਮੇਲ ਕਰਦਾ ਸੀ।
ਹੂੰ
ਹੁਣ ਉਹਦਾ ਪਿਓ ਕਵੇ ਉਹ ਕੁੜੀ ਦੇ ਚਾਰ ਥਾਂ ਤੇ ਹੋਰ ਵੀ ਚੱਲਦੇ ਸੀ, ਜਦੋਂ ਪਤਾ ਲੱਗਾ ਸੀ ਛੱਡ ਦਿੰਦੇ ਵੀ ਕੁੜੀ ਕਰੈਕਟਰਲੈਸ ਹੈ, ਇਹਦੇ ਚਾਰ ਜਗ੍ਹਾ ਤੇ ਫੇਰ ਚੱਲਦੇ ਪਏ ਨੇ।
ਹੂੰ
ਪਤਾ ਲੱਗ ਗਿਆ ਸੀ ਨਾ ਕੁੜੀ ਦੇ ਪਿਓ ਨੂੰ, ਪਤਾ ਲੱਗ ਗਿਆ ਸੀ, ਉਹ ਮੁੰਡੇ ਦੇ ਪਿਓ ਨੂੰ ਪਤਾ ਲੱਗ ਗਿਆ ਸੀ ਨਾ ਵੀ ਕੁੜੀ ਦੇ ਚਾਰ ਜਗ੍ਹਾ ਫੇਰ ਚੱਲਦੇ, ਛੱਡ ਦਿੰਦਾ।
ਹੂੰ
ਤੇਰੇ ਮੁੰਡੇ ਨੇ ਵੀਡੀਓ ਕਿਉਂ ਬਣਾਈ ਜਾਂ ਬਣਵਾਈ?
ਹੂੰ
ਕੀ ਉਹਦਾ ਸਵਾਦ ਸੀ, ਕੀ ਸਵਾਰਥ ਸੀ, ਕੀ ਉਹਦਾ ਪਰਪਸ ਸੀ, ਕੀ ਮਤਲਬ ਸੀ, ਕੀ ਕਰਨਾ ਚਾਹੁੰਦਾ ਸੀ ਉਹ ਕਰਕੇ? ਹੁਣ ਜਦੋਂ ਉਮਰ ਕੈਦ ਭੁਗਤੇਗਾ ਤਾਂ ਫਿਰ ਜਵਾਬ ਦੇਈਂ।
ਹੂੰ
ਕਿੱਡਾ ਕਿੱਡਾ ਕੁ ਆਫਤ ਆ ਗਈ ਸੀ ਯਾਰ, ਉਹ ਕੁੱਲੜ ਪੀਜੇ ਤੋਂ ਵੀ ਬਾਪ ਬਣ ਗਿਆ। ਇਹ ਤਾਂ ਸ਼ਰਮ ਆਉਣੀ ਚਾਹੀਦੀ ਹੈ ਵੀ ਤੇਰੀ ਆਪਣੀ ਵਾਈਫ ਬਣਨ ਵਾਲੀ ਹੈ ਪਰ ਉਹਨੂੰ ਤੂੰ ਕਿਸ ਤਰ੍ਹਾਂ ਲੈ ਰਿਹਾ।
ਹੂੰ ਬਿਲਕੁਲ। ਤਾਂ ਇਹ ਸਮਾਜਿਕ ਰਿਸ਼ਤੇ ਜਿਹੜੇ ਸਾਡੇ ਆਪਸੀ ਰਿਸ਼ਤੇ ਨੇ, ਉਹਨਾਂ ਦਾ ਵੀ ਘਾਣ ਕਿਤੇ ਨਾ ਕਿਤੇ ਮੱਲਣ ਸਾਹਿਬ ਹੈਗਾ। ਤਾਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।
ਬਿਲਕੁਲ ਹੈਗਾ ਜੀ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ।
ਤਾਂ ਇਹ ਸਨ ਐਡਵੋਕੇਟ ਸੁਨੀਲ ਮੱਲਣ ਜੀ, ਜਿਨ੍ਹਾਂ ਦੇ ਨਾਲ ਇਸ ਜਿਹੜੀ ਜੋ ਲਗਾਤਾਰ ਇਹ ਮਸਲਾ ਚੱਲ ਰਿਹਾ ਉਪਲ ਫਾਰਮ ਵਾਲੀ ਇਸ ਲੜਕੀ ਦਾ, ਉਸ ਦੇ ਉੱਤੇ ਕਾਨੂੰਨੀ ਨੁਕਤਿਆਂ ਦੇ ਉੱਤੇ ਜਿਹੜੀ ਹੈ ਗੱਲਬਾਤ ਕੀਤੀ ਹੈ। ਇਸ ਦੇ ਵਿੱਚ ਹੋਰ ਧਾਰਾਵਾਂ ਜਿਹੜੀਆਂ ਨੇ, ਮੱਲਣ ਸਾਹਿਬ ਦਾ ਕਹਿਣਾ ਕਿ ਐਡ ਕੀਤੀਆਂ ਜਾ ਸਕਦੀਆਂ ਨੇ, ਜੋ ਪੁਲਿਸ ਦੇ ਵੱਲੋਂ ਹਜੇ ਤੱਕ ਨਹੀਂ ਕੀਤੀਆਂ ਗਈਆਂ। ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।